ਫਰੈਂਡ ਆਪਦੀ ਨਾਲ ਆਪਾਂ ਮੁਕਾਬਲਾ ਕਰਨਾ।
ਮੈਂ ਮੁਕਾਬਲਾ ਮੈਂ ਮੁਕਾਬਲਾ ਹੁਣ ਦੇਣਾ ਹੀ ਨਹੀਂ।
ਲੈ
ਆ
ਇਹ ਸਾਡੀ ਆ
ਖਿੱਚ ਲੈ ਤੂੰ, ਜਿੱਤ ਜਾਏਗੀ।
ਹਾਂ।
ਤੈਨੂੰ ਮੈਂ ਜਿੱਤ ਕੇ ਵਿਖਾਊਂ।
ਵਿਨਰ ਨੇ।
ਅੱਜ ਦੀ ਜਿੱਤ ਤੇ ਅੱਜ ਦੀ ਗੰਡੇ
ਆ ਗੰਢੇ ਚੀਰ ਕੇ ਕੜਾਈ ਭਰ ਕੇ ਬਹਿ ਗਈ ਗੈਸ ਤੇ ਧਰ ਕੇ ਦਾ
ਮੈਂ ਕੜਾਈ ਭਰ ਕੇ ਦਿੱਤਾ ਖੋਵੇ।
ਆਹ ਇੱਕ ਕਰੋ
ਛੱਡ ਬੇ ਤੇਰੇ ਬਣ ਗਿਆ ਕਿ ਨਹੀਂ ਬਣ ਗਿਆ?
ਬਣ ਗਿਆ।
ਐਵੇਂ ਗੱਲ ਤੂੰ ਮੈਨੂੰ ਖੁਰਚਣਾ ਫੜਾ ਉਰੇ।
ਹਿੱਲਣਾ ਹੀ ਨਹੀਂ ਇਹਦੇ ਤੇ ਇਹ ਬਣ ਲੱਗਾ ਚਿੱਲਾ।
ਵੇ ਛੱਡ ਭਾਬੋ ਦੀ ਦੋਸਤੀ ਤੂੰ ਲੈ ਕਰ ਆ ਦੇਵਾਂਗੇ।
ਹਾਂਜੀ, ਲਓ ਜੀ, ਅੱਜ ਤਕੜੇ ਲੈਵਲ ਤੇ ਕੁਕਿੰਗ ਦੇ ਮੁਕਾਬਲੇ ਹੋਣ ਲੱਗੇ ਆ ਟੀਮ A ਤੇ ਟੀਮ B ਦੇ। ਇੱਕ ਬੰਨੇ ਬੀਬੀ, ਇੱਕ ਬੰਨੇ ਸੌਰੀ ਸਾਡੀ ਬੇਬੇ, ਇੱਕ ਬੰਨੇ ਬੀਬੀ ਭਜਨੂ। A team 'ਚ ਹੈਗੇ ਆ ਬੇਬੇ ਤੇ ਹਰਮਨ ਸਿੰਘ ਜੀ ਤੇ B team 'ਚ ਹੈਗੇ ਆ ਬੀਬੀ ਭਜਨੋ ਤੇ ਮੰਮੀ। ਸੋ ਬੇਬੇ ਰੈਡੀ?
Ready ready.
Ready?
Yes.
ਲਓ ਜੀ, ਅੱਜ ਤੁਹਾਨੂੰ ਦੱਸਦੇ A team ਕਿਹਨੇ ਕੀ ਬਣ- ਬੇਬੇ ਆਪਾਂ ਕੀ ਬਣਾਉਣਾ ਆ
ਵੇਸਣ ਦਾ ਪੂੜਾ,
ਤੇ B team ਨੇ ਕੀ ਬਣਾਉਣਾ
ਲੱਛੇਦਾਰ ਗੰਢਾ।
ਲੱਛੇਦਾਰ ਗੰਢਾ,
ਹੈ?
ਲੱਛੇਦਾਰ ਗੰਢਾ।
ਲੱਛੇਦਾਰ ਗੰਢਾ।
ਬੇਬੇ ਤੈਨੂੰ ਕੀ ਲੱਗਦਾ ਕੌਣ ਜਿੱਤੂਗਾ?
ਉਹ ਪਰਮਾਤਮਾ ਹੀ ਜਾਣਦਾ ਹੈ।
ਅਸੀਂ ਜਿੱਤਾਂਗੇ, ਅਸੀਂ ਜਿੱਤਾਂਗੇ।
ਤੂੰ ਕਹੇ ਆਪਾਂ ਜਿੱਤਾਂਗੇ।
ਅਸੀਂ ਹਰ ਵਾਰੀ ਆਪਾਂ ਜਿੱਤਦੇ ਨਹੀਂ, ਉਧਰ ਪ੍ਰਭਾਵ ਪਾ ਲੈਂਦੇ ਨੇ ਆਪਣੇ ਤੇ, ਇਹ ਰੌਲਾ
ਨਹੀਂ,
ਬੀਬੀ ਬੀ-
ਬਹੁਤ ਪਾਉਂਦੇ ਇਹ।
ਤੁਸੀਂ ਚੀਟਿੰਗ ਕਰਕੇ ਜਿੱਤਦੇ ਹਰ ਵਾਰ।
ਬੀਬੀ ਜਿੱਤਣਾ ਕਿ ਹਾਰਨਾ?
ਜਿੱਤਣਾ।
ਹਾਂ।
ਲੈ
ਹਾਰਾਂਗੇ ਕਿਉਂ ਅਸੀਂ?
ਹਾਰਾਂ।
ਬੀਬੀ
ਛੱਡ ਅਪ,
ਇਹ ਨਹੀਂ ਹੋਣਾ।
ਕੀ ਬੀਬੀ ਕੀ
ਬੋਲਿਆ ਹੋਈ ਜਾਂਦਾ ਭਾਈ।
Shut up, shut up.
ਛੱਡ ਅਪ।
ਹੈ?
ਸੈਟਅਪ।
ਲਓ ਜੀ, ਸ਼ੁਰੂ ਕਰਾਂਗੇ। ਸ਼ੁਰੂ ਕਰ ਜਾਣੀ ਕਿ ਅੱਜ ਵੇਸਣ ਦਾ ਚਿੱਲਾ ਬਣਾਉਣ ਲੱਗੇ ਆ ਤੇ ਆਪਾਂ ਇਹ ਵੇਖਣਾ ਸਭ ਤੋਂ ਪਹਿਲਾਂ ਕੌਣ ਬਣਾਉਂਦਾ ਤੇ ਸਵਾਦ ਕੌਣ ਬਣਾਉਂਦਾ।
ਹੂੰ ਹੂੰ
ਟੇਸਟ ਕਰਨਗੇ ਡੈਡੀ ਜੀ, ਆਪਣੇ ਸ਼ੈਫ ਜੀ ਟੇਸਟ ਕਰਨਗੇ।
ਹੂੰ।
ਸੋ ਦੱਸਣਗੇ ਕਿਹਨੇ ਸਵਾਦ ਬਣਾਇਆ, ਕਿਹਨੇ ਪਹਿਲਾਂ ਬਣਾਇਆ। ਤੇ ਇਹ ਬੇਬੇ ਬਣਾਓ, ਉਧਰੋਂ ਬੀਬੀ ਬਣਾਓ।
ਅੱਜ ਸਾਨੂੰ ਮੌਜਾਂ ਹੈ। ਅੱਜ ਸਾਨੂੰ ਗੈਸ ਵਾਲਾ ਚੁੱਲ੍ਹਾ ਮਿਲਿਆ ਤੇ ਆਪੇ ਅੱਗ ਮਚਾਉਣਗੇ ਤੇ ਧੂੰਆਂ ਲਾਉਣਗੇ।
ਓਏ ਆਹੋ ਸੱਚ,
ਲੈ ਆਪਾਂ ਨੂੰ ਤਾਂ ਚੁੱਲ੍ਹਾ ਹੀ ਦੂਜਾ ਮਿਲ ਗਿਆ।
ਇਹ ਪਹਿ- ਪਹਿਲਾਂ ਹੀ ਰੌਂਦ ਪੀ ਗਏ ਤੇ।
ਦਿਨ ਆਏ ਰਾਉਣ ਦਾ ਪੀਣ ਦਾ ਤਾਂ ਮੌਕਾ ਆਉਣਾ ਸੀ ਤੇ ਪਹਿਲਾਂ ਹੀ ਪੀ ਗਏ।
ਤੇ ਤੁਸੀਂ ਪਹਿਲਾਂ ਹੀ ਬੈਠੇ ਆ, ਚੁੱਲ੍ਹਾ ਮੱਲ ਲਿਆ ਸੀ, ਆ ਮੱਲ ਲਿਆ।
ਤੇ ਤੁਸੀਂ ਪਹਿਲਾਂ ਹੀ ਜਾ ਕੇ ਇੱਥੇ ਬਹਿ ਕੇ ਗੈਸ ਕੋਲੇ ਜਾ ਕੇ।
ਲਓ ਜੀ, ਤੁਹਾਨੂੰ ਕੀ ਲੱਗਦਾ ਕੌਣ ਜਿੱਤੂ? ਅਸੀਂ ਜਿੱਤਾਂਗੇ।
ਚੱਲ
ਚਲੋ ਸ਼ੁਰੂ ਕਰਾਂਗੇ, ਸ਼ੁਰੂ ਕਰ।
ਅਸੀਂ ਬਣਾਉ ਸ਼ੁਰੂ ਕਰ। ਪਹਿਲਾਂ ਸ- ਲਿਆਓ ਲਿਆਓ
ਨਹੀਂ ਨਹੀਂ, ਅਸੀਂ ਨਹੀਂ ਦੇਣਾ ਲਿਆ।
ਓਏ ਨਹੀਂ ਨਹੀਂ, ਇੱਧਰ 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 ਇੱਧਰ।
ਲੈ
ਲੈ
ਬਾ ਇੱਕ ਗੰਢੇ ਚਾਹੀਦਾ। Thank you ਬਾ।
ਬਸ ਸੰਭਾਲ ਲਓ।
ਕਰ ਵੀ।
ਨਹੀਂ ਕਰਦਾ ਹੈਗੀ ਆ।
ਨਹੀਂ, ਆ ਕੀ ਗੱਲ ਹੋਈ?
ਇਹ ਸਾਡਾ ਸਮਾਨ
ਲੈ
ਲੈ ਲਓ, ਘਰੋਂ ਆ ਕੇ ਚੱਕ ਕੇ ਲੈ ਗਏ।
ਤੇ ਉਹ ਸੁਣ ਲੈ ਗੱਲ ਤੂੰ, ਰੋਂਦੀ ਧੋਂਦੀ ਡੋਲੇ ਭਰਦੀ ਤੇ ਜ਼ੋਰ ਟਿਕਾਣੇ ਦੀਆਂ ਲਾਵਾਂ, ਉਹ ਗੱਲ ਬਣ ਗਈ ਆਪਣੇ ਨਾਲ ਤਾਂ। ਤੇ ਪ- ਫੱਟੀ ਦੀ ਮੇਰ ਆਪਾਂ ਕੀਤੀ ਸੀ ਤੇ ਚੱਕ ਕੇ ਮੱਲਾ ਜੋਰੀ ਉਹ ਲੈ ਗਈ।
ਧੱਕਾ ਕਰਦੇ ਆ। ਪਹਿਲਾਂ ਆਪਾਂ ਸਬਜ਼ੀ ਸੁਬਜ਼ੀ ਸਾਰੀ ਕੱਟ ਲਾਂਗੇ।
ਲੈ ਮੈਂ ਗੰਢਾ ਮੈਂ ਗੰਢਾ ਚੀਰ ਲਵਾਂ।
ਗੰਢਾ ਛਿਲਦੇ ਹਾਂ ਜੀ।
ਓਕੇ।
ਮੋਟੇ ਮੋਟੇ ਗੰਢੇ ਤਾਂ ਸਾਡੇ ਉਹ ਲੈ ਕੇ ਚੱਕ ਕੇ। ਚੱਲ ਕੋਈ ਨੀ।
ਇੱਕ ਗੰਢਾ ਲਿਆ ਸੀ।
ਕੌਣ ਲੈ ਗਏ?
ਆ ਗਵਾਂਢੀ, ਆ ਲਓ ਤੁਸੀਂ ਛਿੱਲੋ, ਮੈਂ ਹੋਰ ਆਪਣੀਆਂ ਸਬਜ਼ੀਆਂ ਲੈ ਆਵਾਂ।
ਜਾ ਲਿਆ ਲਿਆ ਫੜਾ ਫਿਰ ਮੈਂ ਤੁਰਨਾ ਕਰ ਕਰਾਵਾਂ।
ਆ ਲੈ, ਆ ਗੰਡਾ ਆ ਲੈ ਲਓ, ਆ ਲਓ।
ਲਓ ਵੀ ਤੁਸੀਂ ਇੱਧਰ, ਤੁਸੀਂ ਵਿਹਲੇ ਕਾਹਤੋਂ ਬੈਠੇ ਜੇ?
ਇਧਰ ਬੇਬੇ ਕਹਿੰਦੀ ਮੈਂ ਚੀਰਨਾ ਆ।
ਇੱਧਰ ਵੀ ਇੱਧਰ ਲੱਗੇ ਹੋਏ ਗੰਡਾ ਚੀਰਨ।
ਅੱਜ ਮੁਕਾਬਲੇ ਆ ਬੇਬੇ ਦੇ ਤੇ ਬੀਬੀ ਭਜਨੋਂ ਦੇ ਕੁਕਿੰਗ ਦੇ ਮੁਕਾਬਲੇ।
ਇੱਕ ਮੇ- ਮੇਰੀ ਗੱਲ ਸੁਣ, ਗੰਢਾ ਧੋ।
ਲੈ,
ਗੰਡਾ ਧੋ ਲਿਓ ਨਾਲ, ਕਿਉਂ ਨਾਲੇ ਨਾਲ।
ਨਹੀਂ ਜਾਂਦਾ ਕਰਦੇ ਭੋਰਾ ਨਹੀਂ ਤਿੱਖੀ।
ਇਹ ਤਾਂ ਬਹੁਤ ਤਿੱਖੀ ਹੈ ਭਾਈ ਨਾ ਕਰ।
ਇਹ ਤਾਂ ਰੋਸੀ ਰਨ ਦੇ ਨੱਕ ਨੂੰ ਨਹੀਂ ਵੜਦੀ।
ਨੱਕ ਨਹੀਂ ਵੜਦੀ ਗੰਡੇ ਦਾ।
ਕੌਣ ਜਿੱਤੂ?
ਮੈਂ ਜਿੱਤੂੰਗੀ, ਬੇਬੇ ਹਾਰੂਗੀ।
ਤੇ ਬੇਬੇ ਬੇਬੇ ਕੌਣ ਜਿੱਤੂਗਾ?
ਐ
ਪਰਮਾਤਮਾ ਹੀ ਜਾਣਦਾ।
ਐ, ਅੱਜ ਨਹੀਂ ਬੇਬੇ ਬੋਲਦੀ, ਮੰਮੀ ਨੇ ਤਾਂ ਉਦੋਂ ਹੀ ਕਹਿ ਦਿੱਤਾ।
ਆਓ,
ਬੇਬੇ ਹੋਰ ਨਾ ਤੂੰ ਜਾਣ ਕੇ ਗਲਤ ਬਣਾ ਦੀ ਤੇ ਆਪਾਂ ਹਾਰ ਜਾਈਏ।
ਨਹੀਂ ਨਹੀਂ, ਆ ਗੰਢਾ ਚੀਰ ਕੇ ਉਹਦੇ ਚ ਪਾ।
ਸਾਰਾ ਕੁਝ ਚੋਰ ਜੇ ਸਾਰਾ ਕੁਝ ਹੀ ਲਈ ਜਾਣ
ਬਾਲਟੀ ਵੀ ਲੈ ਕੇ ਚੁੱਕੇ।
ਹੁਣ ਕੀ ਕਰੀਏ ਦੱਸ ਹੁਣ ਦੱਸ।
ਡੇ।
ਆ ਚੀ ਪਰ ਗੰਢਾ ਪਰ ਚੀਰ ਕੇ ਪਾ ਇਹਦੇ ਚ।
ਅੱਜ ਪਾਣੀ ਛਿੱਟਾ ਹੈ ਨਹੀਂ।
ਆ ਉਹਨਾਂ ਵਿੱਚ ਰੱਖ ਲੈ।
ਹਾਂਜੀ ਹਾਂਜੀ।
ਉਹ ਬੇਬੇ ਪਹਿਲਾਂ ਉਹ ਤੇ ਕੱਟ ਕੇ ਪਾਉਣਾ, ਇਹਨੇ ਸਬੂਤਾ ਥੋੜੀ ਉਹ ਕਰ।
ਨਾ ਮੈਂ ਫੜ ਤੈਨੂੰ ਦੱਸਾਂ।
ਬੇਬੇ, ਤੇਰਾ ਨਾਨੀ ਨਾਲ ਮੁਕਾਬਲਾ ਵੀ ਹੋਇਆ ਵਾ ਤੇ ਆਂਟੀ ਨਾਲ ਮੁਕਾਬਲਾ ਵੀ ਹੋਇਆ, ਤੇ ਅੱਜ ਮੁਕਾਬਲਾ ਕਿਹਦੇ ਨਾਲ ਆ?
ਅੱਛਾ, ਸਭ ਕਾ ਆ ਪੰਜਾਬ ਸਾਰੇ ਨਾਲ ਕਰ।
ਬੇਬੇ ਕਹਿੰਦੀ ਬੇਬੇ ਕਹਿੰਦੀ ਸਾਰੇ ਪੰਜਾਬ ਨਾਲ ਹੀ ਮੁਕਾਬਲਾ ਹੋਣਾ ਮੇਰਾ।
ਨਹੀਂ, ਕਿਹਦੇ ਨਾਲ ਅੱਜ ਮੁਕਾਬਲਾ ਵਾ?
ਅੱਜ ਭਜਨੋ ਨਾ।
ਅੱਛਾ, ਫਰੈਂਡ ਨਾਲ।
ਹਾਂ, ਫਰੈਂਡ ਆਪਦੀ ਨਾਲ ਬੜਾ ਮੁਕਾਬਲਾ ਕਰਨਾ।
ਮੈਂ ਮੁਕਾਬਲਾ ਮੈਂ ਮੁਕਾਬਲਾ ਹੁਣ ਦੇਣਾ ਹੀ ਨਹੀਂ।
ਲੈ ਵਾਹਿਗੁਰੂ ਲੈ ਕਾ।
ਆ
ਵੇਖ ਚੱਲੋ।
ਸੁਣ ਲਓ, ਹੋਰ ਸੁਣ ਲਓ ਕੁਛ। ਚੱਲ ਤੂੰ ਗੰਢਾ ਕੱਟ ਕੇ ਪਾ।
ਕੀ ਕਹਿੰਦੇ ਆ?
ਹਾਂ ਸੁਣੀ, ਗਾਜਰ ਵਿੱਚੇ ਪਾ ਦਈਏ।
ਹਾਂ, ਮੈਂ ਤਾਂ ਇੰਨਾ ਸਵਾਦ ਬਣਾਉਣਾ ਹੈ ਨਾ ਤੇ ਆਪਦੀ ਚਾਚੀ ਨੂੰ ਪਿੱਛੇ ਛੱਡ ਦੇਣਾ।
ਹਾਂ, ਐ
ਐ ਬੇਬੇ ਵੇਖ ਲੈ, ਤੇ ਆਪਾਂ ਆਪਾਂ ਨੀ ਪਿੱਛੇ ਛੱਡਣਾ,
ਚੱਲ ਕੋਈ ਗੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਨਾ ਆਪ ਚੱਲ ਤੂੰ ਗੰਢਾ ਤਾਂ ਭੱਜ
ਆਪਾਂ ਮੂਹਰੇ ਨਿਕਲ ਜਾਣਾ।
ਇਹ ਹੁਣ ਆਏ ਹੈ ਨਾ, ਇਹ ਨਿੱਕੀ ਹੁੰਦੀ ਜਾਂਦੀ ਮੈਥੋਂ,
ਤੁਰਾਂਗੇ।
ਬੇਬੇ ਵੇਖ ਲੈ ਬੀਬੀ ਕੀ
ਵੱਡੀ ਹੁੰਦੀ
ਚੱਲ
ਕਹਿੰਦੀ ਆ।
ਜਾਂਦੀ।
ਕੋਈ ਗੱਲ ਨਹੀਂ, ਚੱਲ ਹਾਂ।
ਲਾਂਘਾ ਉਨੀਆਂ ਹੀ ਛੋਟੀਆਂ ਹੁੰਦੀਆਂ ਜਾਂਦੀਆਂ।
ਤਾਂ ਹੀ ਆਖਿਆ ਵੀ ਨਿੱਕੀ ਹੁੰਦੀ ਜਾਂਦੀ ਹੈ ਨਾ ਹੁਣ।
ਜਿੱਤ ਜਾਏਗੀ?
ਹਾਂ।
ਤੈਨੂੰ ਮੈਂ ਜਿੱਤ ਕੇ ਵਿਖਾਊਂ, ਚੱਲ ਵੇਖੀ ਚੱਲੀ।
ਐ
ਐ ਓ ਯਾ ਜਿੱਤਾਂਗੇ ਜਿੱਤਾਂਗੇ।
ਦੇ ਦੇ ਗੰਢੇ ਜਿੱਤਾਂਗੇ, ਜਿੱਤਾਂਗੇ ਜੀ, ਜਿੱਤਾਂਗੇ। ਆ ਉਹ ਫੜਾ ਮੈਨੂੰ
ਸਾਡੇ ਤਾਂ ਇੱਧਰ ਰੈਡੀ ਵੀ ਹੋ ਚੱਲੇ ਗੰਡੇ।
ਤੇ ਉਹ ਡੋਂਗੇ ਚ ਪਾ ਦੇ ਗੰਢੇ ਤੇ ਆਪਾਂ ਗਾਜਰ ਕੁੱਟ ਲਈਏ ਵਿੱਚ ਮਿਰਚ।
ਇਧਰ ਆਂਟੀ ਜੀ ਹੈਲਪ ਕਰ ਰਹੇ ਪੂਰੀ।
ਠੀਕ ਹੈ ਜੀ, ਲਓ ਜੀ,
ਆਂਟੀ ਜੀ।
ਤੇ ਮੈਨੂੰ ਫੜਾ, ਮੈਂ ਗਾਜਰ ਚੀਰਾਂ।
ਹੈਂ?
ਆ ਲਓ ਜੀ।
ਬਸ ਅਸੀਂ ਆਏ ਨਾ, ਤੂੰ ਸਾਨੂੰ ਗੱਲਾਂ ਚ ਲਾ ਕੇ ਤੇ ਫਿਰ ਉਹ ਜਿੱਤ ਨਾ ਜਾਣ।
ਅੱਛਾ ਅੱਛਾ, ਇਹ ਐ ਕੱਟਣੇ ਆ।
ਹਾਂ, ਫੇਰ ਹੀ ਇਹ ਬੇਬਿਆਂ ਦੀ ਲ- ਬੀਬੀਆਂ ਦੀ ਲੱਛੇਦਾਰ ਬਣਾਉਣੇ, ਫੇਰ ਹੀ ਲੱਛੇ ਨਿਕਲ।
ਅੱਛਾ, ਇਹ ਕਿਵੇਂ ਦੀ ਚੀਜ਼ ਬਣੂਗੀ ਇਹਦੀ?
ਵੇਖੋ ਹੁਣ।
ਤੜਕੇ
ਹਾਂ, ਮੈਂ ਕਿਹਾ ਸਾਡੇ ਨਾਲ ਰਹੋਗੇ ਤੇ ਮੌਜ ਕਰੋਗੇ।
ਅੱਛਾ, ਹਾਂ।
ਕਰੋਗੇ ਮੌਜ ਕਰਾਉਣੇ ਨੇ, ਜਦੋਂ ਹਾਰ ਗਏ ਉਦੋਂ ਤਾਂ ਇਹਨਾਂ ਦੇ ਮੂੰਹ ਵੇਖਣ ਵਾਲੇ ਹੋਣੇ। ਹਾਂ ਬੇਬੇ, ਬੀਬੀ ਭਜਨ ਨੂੰ ਹਰਾਉਣਾ ਹੀ ਹੂੰ।
ਆ ਉਹਦੇ ਵਿੱਚ ਪਾ ਲਾ ਗੰਢੇ ਕੱਟ। ਮੈਂ ਤੈਨੂੰ ਦੱਸਾਂ, ਹਰਾ ਕੇ ਘੱਲਾਂਗੇ, ਵੇਖੀ ਕਿਹੜਾ
ਬੇਬੇ ਕਰਨ ਤੇ ਪੁੱਠੀ ਫੜੀ ਫਿਰਦੀ ਆ। ਏਦਾਂ ਤੇ ਏਦਾਂ ਤੇ ਆਪਾਂ ਜਿੱਤੇ ਗਏ। ਗੰਡੇ ਰੈਡੀ ਆ, ਤੁਸੀਂ ਦੇਖੀ ਚੱਲੋ ਇਧਰ।
ਉਹਦਾ ਧੱਕਣ ਜਿਹਾ ਪਿਆ ਤੇ ਮੈਂ ਆਖਿਆ
ਕਿਉਂ ਏਦਾਂ ਜਿੱਤਣਾ ਹੀ ਅਸੀਂ ਏਦਾਂ ਕਰੋ ਕਰਾਂ ਦੀ।
ਹੈਗੇ ਪਾ ਲਾ।
ਲਿਆਓ ਤੁਸੀਂ ਵੀ।
ਪਹਿਲਾਂ ਆਪਾਂ ਪਿਆਜ਼ ਕੱਟ ਕੇ ਲੱਛੇਦਾਰ ਬਣਾ ਲਏ, ਜਿਵੇਂ
ਹੂੰ।
ਕਿਹੜਾ
ਸਲਾਦ ਕੱਟਦੇ ਵਿੱਚੋਂ ਕੱਢ ਲਏ।
ਓਕੇ ਓਕੇ, ਜਿਵੇਂ ਬੀਬੀ ਨੇ ਕਿਹਾ।
ਹਾਂ, ਫਿਰ ਬੀਬੀਆਂ ਦੀ ਹਰੀ ਮਿਰਚ ਕੱਟ ਲਓ, ਫਿਰ ਅਦਰਕ, ਹੁਣ ਟਮਾਟਰ।
ਅੱਛਾ। ਓਕੇ।
ਸਾਡਾ ਸਮਾਨ ਰੈਡੀ ਹੋ ਗਿਆ ਤੇ ਤੁਸੀਂ ਰਹਿ ਗਏ ਵਿੱਚ ਹੀ।
ਹਾਂ।
ਆਹ ਵਿੱਚ ਪਾ ਲੈ।
ਲੈ ਬੇਬੇ, ਆਪਾਂ ਰਹਿ ਗਏ ਵਿੱਚ।
ਲੈ ਬਾਬਾ ਕੱਢ ਲਾ ਬਾ।
ਆ ਬੇਬੇ, ਐਂ ਚੱਲਦੀ ਮਸ਼ੀਨ ਸਾਡੀ। ਉਹ ਖੜ ਗਈ ਓਏ,
ਕੱਢ ਲਾ, ਕੱਢ ਲਾ,
ਉਹ ਲੈ ਤੋੜਤੀ।
ਮਸ਼ੀਨ ਤੋੜ ਦੇਣੀ ਤੁਸੀਂ, ਹੋਰ ਕੁਛ ਨਹੀਂ
ਆਹੋ।
ਕੱਢ ਲੈ, ਕੱਢ ਲੈ, ਬਸ ਬਸ ਬਸ।
ਕਰਨਾ। ਲੈ।
ਲਾਤੀ ਨਜ਼ਰ, ਲੈ ਲਓ
ਨਹੀਂ ਟੁੱਟੀ, ਐਵੇਂ ਲੱਗਦੀ ਹੈ।
ਚੁੱਪ ਰਹਿ।
ਸਪਰਿੰਗ ਤਾਂ ਚੜ ਗਿਆ।
ਨਹੀਂ ਤੇ ਜ਼ੋਰ ਜ਼ੋਰ ਦੀ ਨੱਪਦੇ ਤੇ ਆਈ ਹੋਣਾ ਵਾ।
ਆਹੋ।
ਕਿਆ ਸੜੋ ਗਵਾਂਢੀਓ ਸੜੋ।
ਸਾਡਾ ਸਮਾਨ ਰੈਡੀ ਹੈ, ਸਾਡਾ ਸਮਾਨ।
ਹਾਂ,
ਚੱਲ ਬਸ, ਕੱਢ ਲੈ, ਹੁਣ ਮਰ ਗਏ ਉਹ ਜਮਾਂ।
ਆਂਟੀ ਦੇ ਹੱਥ ਹੀ ਮਸ਼ੀਨ ਵਰਗੇ ਆ।
ਹਾਂ, ਜਿਉਂਦਾ ਕਰ ਦਿਓ।
ਸਾਰਾ ਕੁਛ ਨਵੀਆਂ ਵਧੀਆ ਵਧੀਆ ਚੀਜ਼ਾਂ ਆਪ ਮੱਲ ਮਾਰ ਲਈ।
ਵਧੀਆ ਵਧੀਆ ਕੀ ਸਾਰਾ ਕੁਝ ਤੇ ਆਪ ਲੈ ਗਏ ਆ ਤੇ
ਸਾਡਾ ਸਮਾਨ ਰੈਡੀ ਹੈ, ਵੇਖੋ ਇੱਧਰ।
ਆਹ ਨੂਣ ਮਿਰਚਾਂ ਦੇ ਨੂਣ ਦਹੀਂ ਫੜਾਓ ਮੈਨੂੰ।
ਤੁਹਾਡਾ ਕਿੱਥੋਂ ਤੱਕ ਪਹੁੰਚਿਆ ਦੱਸੋ ਬੇਬੇ।
ਸਾਨੂੰ ਨੂਣ ਮਿਰਚ ਫੜਾਓ ਪਹਿਲਾਂ। ਆਹ, ਆਹ, ਆਹ।
ਓਏ ਆ ਤਾਂ ਰੌ- ਆ, ਇਹ ਇੱਕ ਵਿਚਕਾਰ ਪਈ ਆ।
ਨੂਣ ਮਿਰਚ
ਓਏ ਫੜ ਲੈ, ਫੜ ਲੈ, ਫੜ ਲੈ।
ਇਹ ਸਾਡੀ ਆ
ਖਿੱਚ ਲੈ ਤੂੰ, ਖਿੱਚ ਲੈ, ਖਿੱਚ ਲੈ, ਖਿੱਚ ਲੈ।
ਬੀਬੀ, ਆ ਤੇ ਧੱਕਾ ਆ।
ਲੈ
ਆ ਆ
ਆਈ ਆ।
ਧੱਕੇਸ਼ਾਹੀ ਹੈ ਕਿ ਨਾ?
ਤੁਸੀਂ ਧੱਕੇਸ਼ਾਹੀ ਕਰ ਸਕਦੇ, ਅਸੀਂ
ਮੈਂ ਕਿਹਾ ਸੀ ਨਾ ਇਹ ਬੀ ਟੀਮ ਨਹੀਂ, ਇਹ ਚੋਰ ਟੀਮ ਆ।
ਆ ਚੱਲ ਕਾ ਆਈ ਪਾ,
ਚੱਲ ਕੋਈ ਨਾ, ਪਹਿਲਾਂ ਤੁਸੀਂ ਕਰ ਲਓ,
ਫੇਰ ਕੀ ਹੋ ਜਾਊਗਾ?
ਅਸੀਂ ਬਾਅਦ ਚੋਂ ਕਰ ਲਾਂਗੇ।
ਹਾਂ
ਹੂੰ।
ਕਈ ਨਾ ਕਹਿੰਦੇ ਹੁੰਦੇ ਫਾਂਡੀਆਂ ਨੂੰ ਗੱਫੇ ਆਉਣਗੇ।
ਹਾਂ ਵਾ।
ਹੁਣ ਕੀ ਰਹਿ ਗਿਆ?
ਇਹ ਚ ਪਾਉਣੀ ਹਲਦੀ, ਵਿੱਚ ਪਾ ਮਿਰਚਾਂ, ਵਿੱਚ ਪਾ ਦੇ ਨੂਣ,
ਅੱਛਾ, ਇਹਦੇ ਚ। ਅੱਛਾ। ਓਕੇ, ਪਾਓ।
ਆਪਾਂ ਅੰਦਾਜ਼ੇ ਜੇ ਨਾਲ ਹੀ ਪਾਤੀ ਹੈ।
ਚੋਰ ਜੇ ਵੇਖੋ ਕਿਵੇਂ ਮਿਰਚ ਮਸਾਲੇ ਪਾਈ ਜਾਂਦੇ।
ਇਹ ਨੂਣ ਟੇਸਟ ਦੇ ਹਿਸਾਬ ਨਾਲ ਹੀ ਪਾਉਂਦੇ ਆਪਾਂ।
ਅੱਛਾ।
ਹਮ। ਹੁਣ ਆਂਟੀ ਇਹਨੂੰ ਮਿਕਸ ਕਰਨ।
ਵਿੱਚ ਪਾ ਦੇ ਮਸਾਲੇ,
ਹਾਂ, ਆ ਵਿੱਚੇ ਪਾ ਦਈਏ ਮਿਰਚਾਂ ਵੀ,
ਵਿੱਚ ਪਾ ਦੇ ਮਿਰਚਾਂ,
ਅਦਰਕ,
ਵਿੱਚ ਅਦਰਕ
ਬੇਬੇ ਮਾੜੀ ਕੀਤੀ ਵੈਸੇ ਇਹਨਾਂ ਨੇ ਆਪ।
ਚੱਲ ਕੋਈ ਨਹੀਂ,
ਵਿੱਚੇ ਟਮਾਟਰ।
ਤੇ ਟਮਾਟਰ,
ਅੱਛਾ।
ਆਪਾਂ ਵੀ ਬਦਲਾ ਲੈ ਕੇ ਹੀ ਛੱਡਾਂਗੇ ਇਹਨਾਂ ਦਾ।
ਮਿਕਸ ਕਰ ਦਿਓ ਨਾ ਹੁਣ।
ਮਤਲਬ
ਨੂਣ ਮਿਰਚ, ਨੂਣ ਦਾ ਨਹੀਂ ਤਾਂ ਦੇ ਦਿਓ ਸਾਨੂੰ।
ਇਹਨੂੰ
ਹਜੇ ਯੂਜ਼ ਕਰਨੀ ਹੈ।
ਅਜੇ ਤੁਸੀਂ ਜੂਸ ਹੀ ਦਿਓ ਤੁਹਾਡੀ।
ਹੂੰ।
ਆਪਾਂ ਬਦਲਾ ਲਵਾਂਗੇ ਅਸੀਂ, ਵੇਖੀ ਚੱਲਿਓ। ਹਾਂ, ਕੀ ਬਣਾਈ ਜਾਂਦੇ ਤੁਸੀਂ?
ਇਹ ਆਈ ਬਣ।
ਗੰਢੇ ਹੀ ਫੇਰ ਕਹਿਣਾ ਮੂੰਹ 'ਚ ਮੁਸ਼ਕ ਆਉਂਦਾ ਈ।
ਓਏ ਵੇ,
ਲਓ ਜੀ, ਇਧਰ ਕਰ ਲਿਆ ਲੱਚੀ ਆ ਬੜੀਆ।
ਆ ਨੂਣ ਮਿਰਚ ਲਿਆ, ਨੂਣ ਮਿਰਚ ਲਿਆ, ਆਹ ਲਿਆ ਨੂਣ ਮਿਰਚ।
ਕੁਝ ਪਾਇਆ ਵਿੱਚ ਹੈ ਨਹੀਂਗਾ, ਐਵੇਂ ਹਿਲਾਈ ਜਾਂਦੇ ਆ।
ਇਹ ਨਾ ਤੇਲ ਚ ਪਾ ਕੇ ਮਸਾਲੇ ਤੇ ਤੜਕਣੇ ਆ।
ਹਾਂਜੀ।
ਬੇਬੇ ਤੂੰ ਵੀ ਦੱਸ, ਬੀਬੀ ਨੂੰ ਦੱਸੀ ਜਾਂਦੀ ਆ।
ਓਕੇ ਜੀ।
ਦੱਸ ਜਾਂਦੇ, ਕੋਈ ਗੱਲ ਨਹੀਂ। ਆਪਾਂ ਵੀ ਨਾ ਇਹ ਜੇ ਨੂਣ ਮਿਰਚ ਪਾ ਰਲਾਈਏ।
ਇਹ ਗੱਲਾਂ ਜ਼ਿਆਦੀਆਂ ਮਾਰਦੇ ਆਂਟੀ ਜੀ।
ਕਿਹੜਾ ਨੂਣ ਮਿਰਚ ਪਾਉਣਾ ਕਿਹੜਾ?
ਆਹ ਵੀ ਪਿਆ।
ਪਿਆਰ ਤਾਂ ਮੈਨੂੰ ਵੀ ਦੱਸੀ ਜਾਣਾ।
ਸੋਨੀ ਕਿੱਥੇ ਚਮਚਾ ਦਾ ਹੈ?
ਲੈ,
ਉਹ ਇਹਨਾਂ ਚਮਚਾ ਵੀ ਕੱਢ ਲਿਆ।
ਅਸੀਂ ਤਾਂ ਅੰਦਾਜ਼ੇ ਨਾਲ ਹੀ ਪਾਇਆ, ਆਪਾਂ ਕਰੋ ਕੰਮ,
ਚੱਲ ਕੋਈ ਨਾ
ਚੱਲ ਹਾਂ, ਪਾ ਲਾ ਅੰਦਾਜ਼।
ਨਿਰਾ ਲੂਣ ਨਾ ਕਰ ਲਿਆ ਜੇ ਕਿਤੇ।
ਲੈ ਮੈਨੂੰ ਫੜਾ, ਮੈਂ ਪਾਵਾਂ ਆਪ।
ਉਧਰ ਵੇਖੋ, ਚਮਚਾ ਵੇਖੋ ਇਹਨਾਂ ਦਾ।
ਉਰੇ ਫੜਾ ਤੂੰ, ਮੈਂ।
ਬੇਬੇ, ਰੋਕ ਤੂੰ ਵੱਧ ਪਾ ਦੇਣਾ ਈ।
ਚੱਲ ਪਾ ਪਾ।
ਲਓ ਜੀ, ਸਭ ਤੋਂ ਪਹਿਲਾਂ ਵਾਧੂ ਆ।
ਬਾ ਵਾਧੂ ਵਾਧੂ, ਬਸ ਹੁਣ ਠੀਕ।
ਆ ਤੋਂ ਪਹਿਲਾਂ ਪਾ ਦਾ ਨੂਨ।
ਹਾਂ, ਹੁਣ ਪਾ ਦੇ ਹਲਦੀ।
ਹਲਦੀ ਕੌਣ ਪਾਉਂਦਾ ਹੁੰਦਾ ਬੇਬੇ?
ਹਲਦੀ ਪਾਉਣੀ ਆ।
ਇਹ ਕਿਹੜਾ ਸੀ?
ਚਲੋ ਮਿਰਚਾਂ।
ਤੇ ਮਿਰਚਾਂ ਹਰੀਆਂ ਨਹੀਂ ਕੱਟੀਆਂ?
ਕੱਟੀਆਂ।
ਕੱਟੀਆਂ।
ਤੇ ਫੇਰ ਡਬਲ ਡਬਲ ਪਾਉਣੀਆਂ ਵਾ?
ਨਹੀਂ ਨਹੀਂ, ਹਾਂ ਲੈ।
ਇਹ ਟੀਮ ਥੋੜੀ ਜਿਹੀ
ਆ ਮਸਾਲਾ ਪਾ।
ਇਹ ਬੈਕ ਬੈਂਚ ਟੀਮ ਆ ਸਾਡੀ।
ਐਂਦਾ ਕੋਈ ਮਸਾਲਾ ਪਾ।
ਗੱਲਾਂ ਜ਼ਿਆਦੀਆਂ ਮਾਰਦੀ।
ਯਾਰ ਉਦੋਂ ਬਣਾਏ ਸੀ ਆਪਾਂ ਚਿੱਲੇ।
ਮਨ ਚੇਤਾ।
ਨਹੀਂ ਬਣਾਉਣੀ, ਜਦੋਂ ਬਣਾਉਣੀ ਤੁਹਾਨੂੰ ਚੇਤਾ ਕੀ ਰਹਿਣਾ।
ਇਹ ਬਸ ਹੁਣ ਆ ਜੀਰਾ ਪਾ ਦੇ।
ਜੀਰਾ
ਆ ਵਿੱਚ
ਤਲਵੰਡੀ ਪਾ ਦੇ।
ਤਲਵੰਡੀ ਕੀ ਪਾ ਦੇ।
ਥੋੜਾ ਜਿਹਾ ਪਾ।
ਤਲਵੰਡੀ ਪਾ ਦੇ।
ਆਹੋ।
ਵਾਧੂ।
ਬ- ਪਾ ਪਾ ਦੇ ਵਾਧੂ ਆ।
ਹਾਂਜੀ।
ਬਸ ਨੂਨ ਨੂਣ ਨੂਣ ਵੀ ਪਾਤਾ, ਮਿਰਚਾਂ ਵੀ ਪਾ ਤੀਆਂ, ਜੀਰਾ ਵੀ ਪਾਤਾ, ਆਹ ਪਾ ਦੇ ਮਾੜੇ ਜਿਹੇ ਫੁੱਲ ਜਿਹੇ।
ਆ ਆ ਹਾਂ ਹਾਂ। ਓਏ ਬੇਬੇ,
ਉਹ ਇਹ ਕਿੱਧਰੋਂ ਪਾ ਦੇ?
ਚੱਲ ਚੱਲ ਲਾ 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 ਲਾ।
ਬੇਬੇ ਤੂੰ ਰਾਏਂਗੀ
ਇਹਨਾਂ ਨੂੰ ਨਾ ਲਾਲਚ ਹੀ ਹੋਇਆ ਪਿਆ ਵੀ ਜਿਹੜਾ ਕੁਝ ਪਿਆ ਨਾ ਲੂਣਦਾਨੀ 'ਚ ਤੇ
ਨਹੀਂ ਰਲਾਉਂਦੀ।
ਆਹੋ।
ਪਾ ਕੇ ਸ਼ਾਇਦ ਸਵਾਦ ਬਣ ਜੇ। ਨਹੀਂ ਯਾਰ, ਖੁਰਚਣੇ ਨਾਲ ਕੌਣ ਮਿਕਸ ਕਰਦਾ ਹੁੰਦਾ ਵਾ?
ਜੀ ਮੇਨ ਚੀਜ਼ ਤਾਂ ਪਾਈ ਨਹੀਂ।
ਯਾਰ, ਛੱਡਦੇ ਕਾਹਤੋਂ ਤੁਸੀਂ?
ਤੇ ਬਸ ਬਸ ਬਸ।
ਮੂਧਾ ਮਾਰ ਲੈਣਾ ਕੌਲਾ।
ਲੈ।
ਚੱਲ ਬਸ ਬਸ ਬਸ, ਆ ਗਿਆ ਆ ਗਿਆ।
ਨਹੀਂ, ਇਹਦੇ ਚ ਪਾ ਲਿਆ ਬਸ ਸਾਰਾ ਚਿੱਲਿਆਂ ਦਾ ਸਮਾਨ।
ਹਾਂ, ਪਾ ਲਿਆ।
ਤੇ ਵੇਸਣ ਦਾ ਬਾਹਰ ਪਿਆ ਜਿਹਦਾ ਚਿੱਲਾ ਬਣਨਾ।
ਉਹ ਬਣਾਉਣੇ ਪਾਣੇ ਰਮਾ, ਪਹਿਲਾਂ ਪਹਿਲਾਂ ਰਮਾ ਰਲਾ ਲਾ ਲਈਏ।
ਓਏ ਅਸੀਂ ਲਾਸਟ ਤੇ ਪਾਵਾਂਗੇ।
ਪਹਿਲਾਂ ਮਾਂ ਆਖਣ ਲੱਗੀ,
ਕੀ ਕੀ ਕਿਹਾ?
ਪਹਿਲਾਂ ਮਾਂ ਆਖਣ ਲੱਗੀ ਸੀ।
ਜੈਲਸ ਨਾ ਬੇਬੇ। ਇਹ ਚ ਯਾਰ ਪਾਣੀ ਵੀ ਪਾਈਦਾ ਹੁੰਦਾ।
ਇੱਕ ਮਿੰਟ, ਪਾਵਾਂਗੇ ਪਾਣੀ ਵੀ।
ਪਾਣੀ ਤੇ ਤੇਲ ਪਾ ਲਓ। ਹਨਾ, ਤੇਲ ਪਾਈ ਤਾਂ ਨਾ।
ਪਾਣੀ
ਉਹ ਡੀਜ਼ਲ ਪਿਆ ਉੱਪਰ।
ਨਹੀਂ, ਪਾਣੀ ਤਾਂ ਤੇਲ ਪਾ ਲਓ ਡੀਜ਼ਲ।
ਡੀਜ਼ਲ ਪਾ ਲਓ ਥੋੜਾ ਜਿਹਾ, ਡੀਜ਼ਲ ਪਾ ਲਓ।
ਪਾਣੀ ਪਾਣੀ ਲਿਆ, ਪਾਣੀ ਪਾ।
ਅਸੀਂ ਤੇਲ ਪਾ ਲਾਂਗੇ।
ਬੇਸਨ ਪਾਤਾ ਜੀ ਵਿੱਚ, ਵੇਖੀ ਜਾਊ ਫਿਰ। ਹੁਣ ਪਾ ਦਾਂਗੇ ਬੇਬੇ।
ਪਾ- ਪਾਣੀ ਲਿਆ, ਪਾਣੀ ਲਿਆ ਤੂੰ ਪਹਿਲਾਂ ਕੋਲੇ ਚ ਪਾ ਕੇ।
ਉਹਦੇ ਚ ਲਿਆ ਪਾਣੀ, ਉਹ ਜਿਹ ਚ ਟਮਾਟਰ ਕੀਤੇ।
ਹੈ ਚ ਪਾ ਲੈ। ਹਾਂ,
ਆਂਟੀ ਫੜ ਆਪਣਾ ਮਸਾਲਾ।
ਇੱਥੇ ਪਾ
ਆਪਾਂ ਕਿੱਥੋਂ ਤੱਕ ਪਹੁੰਚੇ ਆ?
ਆ ਉੱਥੇ ਪਾ ਲਿਆ ਨੂੰ ਕੀ ਹੋਇਆ, ਵਧੀਆ ਹੈ।
ਆਪਣਾ ਤਾਂ ਹੋ ਗਿਆ ਉਹ ਮ, ਡੱਬੀ ਸਿੱਖ ਵਾਲੀ।
ਕੋਈ ਗੱਲ ਨਹੀਂ, ਬਸ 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 ਬਸ।
ਲੈ ਬੇਬੇ।
ਰਲਾ, ਵਧੀਆ ਰਲਾ ਲਾ। ਹੋਰ
ਚਮਚਾ ਚਮਚਾ ਲਿਆਓ ਕੋਈ, ਉਹਦੇ ਨਾਲ ਰਲਾਓ।
ਯਾਰ ਤੁਸੀਂ ਸੜ ਕਿਆ ਤੋਂ ਰਹੇ ਆ?
ਸਾਨੂੰ ਕੀ ਲੋੜ ਆ ਸੜਨ ਦੀ?
ਅੱਗ ਬਾਲ ਤੂੰ ਸਾਲਮਣ ਬਾਲੀ ਸੇ ਬੁਝ ਗਈ ਸਾਰੀ। ਨਿੱਕੀਆਂ ਨਿੱਕੀਆਂ ਝਾਂਬਰਾਂ ਤੋਂ ਸੁਣ ਕਿਵੇਂ ਹੁਣ ਪਾਉਣ ਲੱਗੇ ਤੇਲ।
ਮਾਮਾ ਠੀਕ ਆ ਯਾਰ, ਆਪਣਾ ਪੇਸਟ ਚੈੱਕ ਕਰੋ ਇੱਧਰ।
ਪਹਿਲਾਂ ਤੇਲ ਪਾ ਲਈਏ ਅਸੀਂ।
ਇੱਧਰ ਵੇਖੋ ਕਰਾਂ ਦੀ ਏ ਟੀਮ ਵੇਖੋ, ਹਲਦੀ ਵੀ ਪਾ ਲਈ ਊ।
ਅੱਗ ਬਾਲ ਤੂੰ ਝਾਂਬਰਾਂ ਯਾਰ, ਨਿੱਕੀ ਨਿੱਕੀ ਪਾ ਕੇ ਤੇ ਦਫਾ ਹੋ ਜਾ।
ਇੱਧਰ ਵੀ ਵੇਖੋ ਤੁਸੀਂ, ਅਸੀਂ ਤੇਲ ਵੀ ਪਾ ਲਿਆ ਵਾ।
ਵੇਖਿਓ ਰੋਂਦੇ ਬੀ ਟੀਮ ਨੂੰ ਹਰਾ ਕੇ ਭੇਜਣਾ ਹੀ ਅੱਜ।
ਉਹ
ਪਰ ਤੇਲ ਸਾਨੂੰ ਦੇ ਦੇ ਤੂੰ ਤੇਲ।
ਤੁਸੀਂ ਪਾਣੀ ਪਾ ਲਓ ਇੱਥੋਂ।
ਆਹੋ।
ਐਵੇਂ ਪਾਣੀ ਪਾ ਲਈਏ ਬੀਬੀ। ਲਓ ਜੀ, ਅੱਜ ਕੁਕਿੰਗ ਮੁਕਾਬਲਾ ਹੋ ਰਿਹਾ ਬੀਬੀ ਭਜਨੋਂ ਦਾ ਤੇ ਬੇਬੇ ਦਾ। ਵੇਖਦੇ ਅੱਜ ਕੌਣ ਜਿੱਤੂਗਾ।
ਸੀਟੀਆਂ ਦੀ ਅੱਗ ਨਾ ਬਲੇ ਤੂੰ ਲਿਆਈ ਵੇ ਛੜੇ ਦੀ ਮੁੱਛ ਫੜ ਕੇ, ਛੜਿਆਂ ਦੀ ਅੱਗ ਨਾ ਬਲੇ।
ਅੱਗ ਤੇ ਆਪਣੀ ਨਹੀਂ ਬਲਦੀ ਪਈ ਬੇਬੇ, ਮੇਰੇ ਤੇ ਬੋਲੀ ਪਾਈ ਜਾਂਦੀ ਛੜੇ।
ਤੇ ਤੁਸੀਂ ਛੜੇ ਹੀ ਆ ਨਾ।
ਨਿੱਕੇ ਨਿੱਕੇ ਨਹੀਂ ਝਾਂਬਰਾਂ।
ਛੜਿਆਂ ਦੀ ਬੋਲੀ ਪਾ। ਇਹ ਚ ਆਪਾਂ ਨਾ ਸੋਨੇ ਗੰਢੇ ਨਹੀਂ ਪਾਉਣੇ ਹੁਣ, ਇਹ ਚ ਮਸਾਲਾ ਪਾਉਣਾ ਪਹਿਲਾਂ।
ਅੱਛਾ, ਠੀਕ ਆ, ਪਹਿਲਾਂ ਮਸਾਲਾ ਭੁੰਨਣਾ।
ਹਾਂ ਹਾਂ, ਮਸਾਲਾ ਭੁੰਨ
ਬੇਬੇ, ਬੀਬੀ ਨੂੰ ਤੇ
ਜੀਰਾ ਜੂਰਾ।
ਕੇ ਫੇਰ ਗੰਢੇ ਪਾਉਣੇ ਆ।
ਬੀਬੀ ਨੂੰ ਤੇ ਸਾਰਾ ਪਤਾ ਹੀ।
ਛੱਡ ਬਿਰਛਾਂ ਦੀ ਛਾਂ ਵੇ, ਛੱਡ ਭਾਬੋ ਦੀ ਦੋਸਤੀ, ਤੂੰ ਲੈ ਕਰਦੀ ਦਾ ਨਾਮ ਰਾਤ ਨੂੰ ਤੂੰ ਝਿੜਕੇ ਦਿਨ ਨੂੰ ਤੇਰੀ ਮਾਂ, ਰਾਤ ਨੂੰ ਤੂੰ ਝਿੜਕੇ ਦਿਨ ਨੂੰ ਤੇਰੀ।
ਵੀ ਛੜਿਆਂ ਦੀ ਅੱਗ ਨਾ ਮੱਚੇ, ਪਾ ਦੇ ਚੁੱਲ੍ਹੇ ਵਿੱਚ ਪਾਣੀ।
ਕੀ ਕਿਹਾ? ਹਾਂਜੀ। ਉਹ ਵੇਲਾ ਚੁੱਲ੍ਹੇ 'ਚ ਪਾਣੀ ਪਾਉਣ ਨੂੰ ਫਿਰਦੇ।
ਉਸ ਘਰ ਦੇ ਬਾਬਲਾ ਜਿੱਥੇ ਲਿਪਣ ਨਾ ਪੈਣ ਬਨੇਰੇ, ਹੋਸ ਘਰ ਦੇਈ ਬਾਬਲਾ, ਜਿੱਥੇ ਲਿਪਣੇ ਨਾ ਪੈਣ ਬਣੇ।
ਪੈਣ ਚੁਆਰੇ,
ਕਿਉਂ ਇੰਨੀਆਂ ਆਉਂਦੀਆਂ ਬੋਲੀਆਂ ਬੀਬੀ ਤੈਨੂੰ?
ਲਿਪਣ ਪੈਣ ਚੁਆਰੇ।
ਵੇਖੀ ਵੀਰਾ ਭੁੱਲ ਨਾ ਜਾਈ, ਚਿੱਟਾ ਚੌਂਤਰਾ ਗੁਲਾਬੀ ਕੰਧਾਂ ਮੇਰੀਆਂ। ਵੇਖੀ ਵੀਰਾ ਭੁੱਲ ਨਾ ਜਾਈ, ਚਿੱਟਾ ਚੌਂਤਰਾ ਗੁਲਾਬੀ ਕੰਧਾਂ ਮੇ।
ਮੈਨੂੰ ਫੜਾਤਾ ਹੀ ਦੋਵੇਂ ਇੱਕੋ ਜਿਹੇ ਹੀ ਆ।
ਨਹੀਂ ਕੋਈ।
ਕੀ ਕੀ ਪਾਇਆ ਇਹਦੇ ਚ?
ਇਹਦੇ ਚ ਕੱਪ ਮੀਰੀ ਪਾਈ ਆ ਤੇ ਜੀਰਾ ਪਾਇਆ।
ਅੱਛਾ। ਅੱਛਾ,
ਮਸਾਲਾ
ਥੋੜਾ ਜਿਹਾ ਭੁੱਜ ਜੇ ਫਿਰ ਮਸਾਲਾ ਪਾ ਦੇਣਾ ਆਪਾਂ।
ਓਕੇ।
ਇਧਰ ਸਾਡਾ ਵੀ ਕੰਮ ਜਮਾ ਸਿਰੇ ਤੇ ਪਹੁੰਚਿਆ ਪਿਆ ਜੀ। ਚੱਲ ਬੇਬੇ ਕਰਦੇ, ਇਹ ਬਣ ਲੱਗਾ ਚਿੱਲਾ।
ਚਲ ਹਿਲਾ ਦੇ, ਹਿਲਾ ਦੇ ਚਮਚੇ ਨਾਲ, ਚੱਕ ਚੱਕ ਨਾ ਹਿਲਾ।
ਉਹ
ਕੋਈ ਨਹੀਂ, ਕੋਈ ਨਹੀਂ, ਕੋਈ ਨੀ, ਕੋਈ ਨੀ, ਕੋਈ ਨਹੀਂ।
ਬਣ ਗਿਆ, ਬਣ ਗਿਆ। ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਨੀ,
ਆਂਟੀ ਜੀ,
ਇੱਕ ਮਿੰਟ,
ਬਣਾਈ ਜਾਂਦੇ ਆ।
ਕੋਈ ਨੀ, ਕੋਈ ਨੀ, ਘਰ ਦੀ ਗੱਲ ਹੀ ਆ,
ਮੈਨੂੰ ਤਾਂ ਫੜਾ, ਮੈਨੂੰ ਕਰ ਦੇਵਾਂ ਮੈਂ।
ਕੋਈ ਨੀ, ਕੋਈ ਨੀ।
ਘਰ ਦੀ ਗੱਲ ਹੀ ਆ।
ਉਹ ਵੇਖੀ ਜਾਂਦੇ ਇੱਧਰ,
ਕੋਈ
ਨਜ਼ਰ ਨਾ ਲਾਓ। ਬੇਬੇ ਆ ਫੜ, ਮੈਂ ਤੇਲ ਪਾਉਣਾ ਈ।
ਪਾ
ਲੱਗਦਾ ਤੇਲ ਦੀ ਸਾਰੀ ਕੌਲੀ ਤੁਸੀਂ ਇੱਕੋ ਇੱਕੋ ਪੂੜੇ ਤੇ ਲਾ ਦੇਣੀ।
ਛੱਡੋ ਨਾ ਇਹ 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 ਫੇਰ ਕੀ ਹੈ ਜੇ ਗੋਲ ਨਹੀਂ ਬਣਿਆ ਤੇ?
ਰੀਸ ਕਰੋ।
ਬੇਬੇ ਰੁਕ ਜਾ, ਲੈਣੀ।
ਪੂਰੇ ਰੱਖ ਤੇਲ, ਮੈਨੂੰ ਫੜਾ ਦੇ, ਇੱਧਰ ਰੱਖ ਲਾ।
ਬੇਬੇ ਜੈਲਸ ਫੀਲ ਕਰ ਰਹੇ। ਲਓ ਜੀ ਇੱਧਰ ਸਾਡਾ
ਸਾਡਾ ਵੀ ਆਵੇ ਮਸਾਲਾ ਤਿਆਰ ਆ।
ਇੱਧਰ ਸਾਡਾ ਵੀ ਕੰਮ ਬਸ ਤਿਆਰ ਹੀ ਆ, ਬਣ ਗਿਆ ਮਸਾਲਾ।
ਬਸ ਮਸਾਲਾ ਪਾ, ਹੁਣ ਅਸੀਂ ਤਾਂ ਬਸ ਆ ਪਿਆਜ਼ ਵਿੱਚ ਪਾਉਣ ਲੱਗੇ।
ਤੁਸੀਂ ਪਕਾਓ ਪੂੜੇ ਖਾਣ ਨੂੰ, ਬਸ ਖਾਣ ਨੂੰ ਹੁਣ ਤਿਆਰ ਹੋ
ਬੇਬੇ ਤੇਲ ਬਾਹਲਾ ਨਹੀਂ ਪਾਤਾ ਆਪਾਂ।
ਨਹੀਂ ਜ਼ਿਆਦਾ।
ਜਾਓ।
ਨਾ ਨਾ ਹਲਾਈ ਨਾ ਲੈ
ਹੁਣ ਚੱਕਣਾ ਸੜ ਜੂਗਾ ਫੇਰ। ਹੁਣ ਚੱਕ ਦੇ ਖੁਰਚਣੇ ਨਾ, ਫੇਰ ਸੜ ਜੂਗਾ।
ਬੇਬੇ, ਹਲੇ ਬਣਿਆ ਥੋੜੀ ਆ
ਔਖੇ ਹੋਈ ਜਾਂਦੇ ਤਾਂ।
ਕੋਈ ਅਸੀਂ ਕਾਹਦੇ ਔਖੇ ਆ?
ਦੋਨੇ ਚੰਗੀ ਆ, ਦੋਨੇ ਚੰਗੀ ਜਾਂਦੇ।
ਖੁਰਚਣਾ ਲੋਕ
ਯਾਰ, ਤੁਸੀਂ ਵੇਟ ਕਰੋ ਯਾਰ।
ਕਰ ਦੇਣਾ, ਕਰ ਦੇਣਾ,
ਖੁਰਚਣੇ ਨਾ ਚੱਕੀ ਦੇ ਹੁੰਦੇ ਆ।
ਖੁਰਚਣਾ ਨਹੀਂ ਮੈਨੂੰ ਦਿੰਦਾ, ਨਾ ਫੜਾਉਂਦਾ ਹੀ ਤੇ ਨਾ ਚੱਕਣ ਹੀ ਦਿੰਦਾ।
ਨਹੀਂ ਕਰ ਦੇ।
ਥੱਲੇ ਅੱਗ ਤਾਂ ਇੰਨੀ ਬਾਲੀ ਫਿਰਦੇ ਆ।
ਕੋਈ ਨਹੀਂ, ਅੱਗ ਨਾਲ ਹੀ ਪੱਕਣਾ।
ਇਹ
ਬੇਬੇ ਸੜ ਗਿਆ ਈ ਓ।
ਉਹ
ਇਹ ਗਿਆ ਮੂੰਹ ਚ, ਗਿਆ,
ਗਿਆ ਮੂੰਹ ਚ। ਇਹ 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 ਵੇਖਿਓ ਤੁਸੀਂ।
ਗਿਆ ਮੂੰਹ ਚ,
ਆਈ ਚੱਕ, ਆਈ ਚੱਕ।
ਏ ਓ
ਓ ਕੋਈ ਨਹੀਂ, ਕੋਈ ਕੋਈ ਨਹੀਂ, ਕੋਈ ਨਹੀਂ,
ਰਲ ਗਿਆ ਤਵੇ ਦੇ ਨਾਲ ਹੀ, ਰਲ ਗਿਆ ਤਵੇ ਦੇ ਨਾਲ ਹੀ।
ਕਿਵੇਂ ਕਿਵੇਂ?
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਕੋਈ ਨੀ, ਕੋਈ ਨੀ, ਘਰ ਦੀ ਗੱਲ ਹੀ ਆ।
ਹਾਂ, ਕੋਈ ਨਹੀਂ, ਕੋਈ ਨਹੀਂ।
ਤਾਂ ਮੈਂ ਇੱਕ ਹੱਥ ਨਾਲ ਪਕਾ ਦਿਆਂ,
ਲੈ
ਚੱਕ ਦੇ, ਸੜਦਾ ਜਾਂਦਾ, ਚੱਕ ਦੇ।
ਨਾਲੇ ਮੇਰਾ ਹੱਥ ਦੁਖਦਾ ਹੈ,
ਇਹਨਾਂ ਨੇ ਤਾਂ ਆ
ਨਾਲੇ ਮੈਨੂੰ ਇੱਕ ਰਹਿਣ
ਆ ਵੇਖੋ,
ਆ ਚੱਕ ਆ ਖੋ
ਤਾਂ ਵੇਖੋ, ਇੱਕ ਪੱਕ ਇੱਕ
ਓਹੋ
ਤੂੰ ਕਿ
ਪੱਕਾ, ਇੱਕ ਕੱਚਾ।
ਇੱਕ ਪਾਸਾ ਜਮਾਂ ਸਾੜਿਆ ਪਿਆ, ਇੱਕ ਪਾਸਾ ਜਮਾਂ ਕੱਚਾ।
ਆ ਲਾ ਦੇ ਸਾਰਾ ਕੁੱਟਣੇ ਨੇ ਬਣਾ ਲਾ।
ਉਹ ਹੇਠਲਾ ਪਾਸਾ ਖਾਣ ਲੱਗੀ, ਥੱਲੇ ਵਾਲੇ ਪਾਸੇ ਕਰ ਲਈ, ਕਿਸੇ ਨੂੰ ਦਿਸੇ ਨਾ।
ਆਹੋ, ਆਪਣਾ ਤਿਆਰ ਪੂਰਾ।
ਇਹ ਵੇਖੀ ਚੱਲਿਓ। ਰੁਕ ਜਾ, ਰੁਕ ਜਾ।
ਤਿਆਰ, ਤਿਆਰ, ਫਲ ਤਿਆਰ
ਆਪਣਾ ਤਿਆਰ ਆ।
ਪੂਰੇ ਪਰਾਂ ਕੋਲੀ ਚ ਪਾ ਦੂੰ।
ਕਰ ਲਾ। ਇਹ ਗਰੋਲਾ ਜਿਹਾ ਕਰ ਦੇ ਮਾੜਾ ਜਿਹਾ। ਅਸੀਂ ਤਾਂ ਆਉਂਦੇ ਵੇਖੀ ਜਾਂਦੇ ਆ।
ਆ ਪਾ ਦੇ, ਚੱਲ ਮੈਨੂੰ ਫੜਾ ਦੇ ਕੌਲੀ।
ਤੁਸੀਂ ਨਾ
ਹੂੰ
ਕੌਲੀ
ਪਤਾ ਕੀ ਆ,
ਹੂੰ
ਸਵਾਰ ਕੇ ਖਰਾਬ ਨਾ ਕਰ, ਵਧੀਆ।
ਜ਼ਿਆਦਾ ਸੰਘਣਾ ਕੀਤਾ, ਥੋੜਾ ਜਿਹਾ ਪਾਣੀ ਪਾਓ ਵਿੱਚ।
ਆਹੋ,
ਹੁਣ ਤਾਂ ਪੱਕ ਗਏ।
ਨਹੀਂ ਨਹੀਂ, ਬਸ ਇਹ ਨਾ ਤਾਂ ਮੈਨੂੰ ਫੜਾਉਂਦਾ ਤੇ ਨਾ ਆਪ ਹੀ ਕਰਦਾ ਸਭ।
ਬੇਬੇ ਅੱਗੇ ਤੂੰ ਹੀ ਬਣਾਇਆ ਸੀ।
ਮੈਂ ਕਰ ਖਰਾਬ ਰਹਿਣਾ ਮੇਰਾ ਨਾ ਆਵੇ ਲੜ।
ਆਪਸ ਵਿੱਚ ਲੜ ਪਏ, ਟੀਮ ਆਪੇ ਲੜ ਪਈ ਆਪਸ ਵਿੱਚ। ਵੇਖ।
ਕੋਈ ਨਹੀਂ, ਨਹੀਂ ਲੜਦੇ, ਕੋਈ ਨਹੀਂ ਅਸੀਂ।
ਗੋਲ ਕਰਦੇ ਫਲ ਚੱਲ।
ਤੇ ਗੋਲ ਤਾਂ ਕਰਦੇ ਮਾੜਾ ਜਿਹਾ।
ਇਹ ਕਿੰਗਰਿਆਂ ਵਾਲਾ ਰੱਖਿਆ ਹੈ।
ਹਾਂਜੀ, ਕਿੰਗਰੇ ਵਾਲਾ।
ਹਾਂ, ਕਿੰਗਰਿਆਂ ਵਾਲਾ।
ਕਟਾਵਾ ਡਿਜ਼ਾਈਨ ਵਾਲਾ ਬਣਾਇਆ।
ਹਾਂ, ਕਟਾਂ ਵੀ ਨਾਲ ਕਿੰਗਰੇ ਬਣੇ ਹੋਏ ਆ।
ਰੱਬਾ ਬਣ ਜੇ ਵਧੀਆ, ਨਹੀਂ ਤੇ ਬੇਇੱਜ਼ਤੀ ਹੋ ਜਾਣੀ ਸਾਡੀ ਅੰਡਰਵਰਲਡ 'ਚ। ਬੇਬੇ ਮੇਰੀ ਤੇ ਹੋਣੀ, ਨਾਲ ਨਾਲ ਤੇਰੀ ਵੀ ਹੋ ਜਾਣੀ ਊ।
ਨਹੀਂ, ਇਹੋ ਜਿਹੇ ਬਣ ਜੇ ਭਲਾ।
ਤੂੰ ਮੈਂ
ਕਿਵੇਂ?
ਭਲਾ ਮੈਂ ਕਿਹਾ ਇਹੋ ਜਿਹੇ ਬਣ ਜਾਵੇ ਕਾਲਾ।
ਆਹੋ,
ਨਹੀਂ ਬਣਨਾ, ਮੈਂ ਚਮਚਾ ਫੜਾ ਦੇ।
ਬੇਬੇ ਜਦੋਂ ਬਣਿਆ ਨਾ ਤੂੰ ਉਦੋਂ ਵੇਖੀ।
ਹਰਮਨ ਹਰਮਨ ਕਰੂਗਾ ਪਹਿਲਾਂ।
ਸ਼ੁਰੂਆਤ ਆ ਕਿ ਨਾ?
ਉਹ ਮੁੰਡਾ ਤਾਂ ਰੋ ਪਿਆ।
ਰੋਂਦੇ ਨਹੀਂ ਅਸੀਂ, ਧੂਆਂ ਪੈਂਦਾ ਅੱਖਾਂ 'ਚ ਸਾਡੇ।
ਆਹ ਵੇਖੋ, ਰੋਣ ਦਿਆ ਮੁੰਡਾ।
ਬਸ ਕੋਈ ਨਹੀਂ ਰੋਂਦੇ ਅਸੀਂ, ਸਾਨੂੰ ਕੀ।
ਮੈਨੂੰ ਲੱਗਦਾ ਫੇਰ ਲੱਗ ਗਈ ਥੱਲੇ, ਇੱਥੋਂ ਹੀ ਲੱਗ ਜਾਂਦਾ ਬੇਬੇ।
ਆਂਟੀ ਜੀ, ਕੀ ਕਹਿਣਾ ਚਾਹੋਗੇ?
ਬਸ ਇਹ ਜ਼ਿਆਦਾ ਆਪਦੇ ਆਪ ਚ ਸਮਝਦੇ ਆ ਨਾ, ਗੱਲਾਂ ਬਾਤਾਂ ਚ ਹੀ ਹੁੰਦਾ
ਚੱਪ
ਹਾਂ
ਕਹਿੰਦੇ ਹੁੰਦੇ ਆ ਨਾ।
ਇਹ ਗੱਲਾਂ ਬਾਤਾਂ ਤੇ ਮੈਂ ਵੱਡੀ ਤੇ ਦੂਤੀ ਵੱਡੀ ਜਠਾਣੀ।
ਹਾਂ ਤੇ ਜਹਾਨ ਉਹ ਗੱਲ ਆ
ਹਾਂ,
ਚੱਕ।
ਇਹਨਾਂ ਦੀ।
ਹਾਂ,
ਕਿੱਥੇ ਸਾਰੇ ਬਣ ਗਿਆ ਕਿ ਨਹੀਂ ਬਣ ਗਿਆ?
ਆ ਚੈੱਕ ਕਰੋ,
ਬਣ ਗਿਆ।
ਐਵੇਂ ਗੱਲ ਸੁਣਾ, ਐਵੇਂ
ਬਣ ਗਿਆ ਪੰਨੀਰੀਆਂ।
ਇੱਕ
ਅਸੀਂ ਚਿੱਲੇ ਵੀ ਬਣਾ ਲੈਤੇ हैं। ਕੌਣ ਜਿੱਤੂ ਦੱਸੋ ਬਈ ਕਮੈਂਟ ਕਰਕੇ। ਹਾਰਨ
ਇੱਕ ਮਾੜਾ ਜਿਹਾ ਸਹੀ ਬਣ ਗਿਆ ਤੇ ਵੇਖ ਕਿਵੇਂ ਛਾਲਾਂ ਮਾਰਦੇ।
ਆਹੋ।
ਹਾਰਨ ਵਾਲਿਆਂ ਦੇ ਮੂੰਹ ਵੇਖੋ।
ਐ ਹੀ ਆ ਫਿਰ।
ਇੱਕ ਤੁਹਾਡਾ ਪਿਆ ਆ ਜੇ ਉਹ।
ਕੋਈ ਗੱਲ ਨਹੀਂ, ਇਹ ਵੀ ਬਣ ਜੂਗਾ, ਇਹ ਕਿਹੜਾ ਰਹਿਣ ਲੱਗਾ ਇਹ ਵੀ।
ਹੂੰ।
ਇੱਧਰ ਨਿਗਾਹ ਟਿਕਾਈ ਇਹਨਾਂ ਨੇ ਤੇ ਆਪਦਾ ਇਹਨਾਂ ਦਾ ਬੰਦ।
ਸਾਡਾ ਤਾਂ ਬਸ ਤਿਆਰ ਆ। ਸਾਡੇ ਥੋੜੀ ਜਿਹੀ ਗੈਸ ਦੀ ਪ੍ਰੋਬਲਮ ਸੀਗੀ, ਹਵਾ ਪੈ ਕੇ ਸਾਰਾ ਉੱਡੀ ਜਾਂਦਾ ਸੀ ਗੈਸ। ਹੁਣ ਥੋੜਾ ਜਿਹਾ ਡੁੱਚ ਲਾਇਆ ਸੀ ਇੱਧਰ।
ਹੁਣ ਮਾੜਾ ਸਾਲ ਲਾਇਆ ਇੱਧਰ।
ਬੇਬੇ ਯਾਰ ਕਿ ਤੂੰ ਜਾਣ ਦੇ, ਲੈ ਕੇ ਬਾਬੇ ਦਾ ਨਾਂ, ਕੰਮ ਖਰਾਬ ਨਾ ਹੋ ਜਾਵੇ ਕਿ ਜਲਦੀ ਜਲਦੀ
ਤੇਰਾ ਆ ਜਾਵੇ ਕੰਮ ਲੋਟ ਕੁੜੇ।
ਚੱਲ ਕੱਟ।
ਖਿਲਾਰ ਦੇ, ਖਿਲਾਰ ਦੇ, ਖਿਲਾਰ।
ਖਿੱਲਰਨਾ ਹੀ ਨਹੀਂ ਇਹ ਤੇ।
ਤੂੰ ਮੈਨੂੰ ਖੁਰਚਣਾ ਫੜਾ ਉਰੇ, ਖਿੱਲਰਨਾ ਨੀ ਗਾ।
ਜਲਦੀ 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 ਜਲਦੀ। ਬੇਬੇ ਤੂੰ ਵੀ ਲੱਲੇ ਲਾ ਦੇ।
ਨਹੀਂ ਵੇਖਿਆ ਖਲਾਰ
ਆਂਟੀ ਜੀ ਆ ਗਈ।
ਬਣਾਤੀ ਪਨੀਰੀ।
ਮੈਨੂੰ ਤਾਂ ਹਾਸਾ ਹੀ ਆਈ ਜਾਂਦਾ।
ਇਹ ਸੜਕ ਹੀ ਬਣਾਈ ਜਾਂਦੇ ਆ ਤਾਂ।
ਇੰਨਾ ਸੋਹਣਾ ਸਮਾਨ ਸੀ, ਇੰਨਾ ਸਾਰਾ ਕੁਝ ਵੇਸਟ ਕੀਤਾ।
ਚਲ ਕੋਈ ਨੀ, ਥਾਪੜ ਦੂਗੀ ਉੱਤੋਂ।
ਆਹ ਹਰਮਨ ਨੇ ਵਧੀਆ ਬਣਾ ਲਿਆ।
ਪਰ ਲੈ ਜਾ, ਪਰ ਨਾਲ ਨਾਲ ਕਿੰਗਰੇ ਚ ਭਰ।
ਤੁਸੀਂ ਇੱਧਰੋਂ ਪੱਤੇ ਲੈ ਆਉਂਦੇ ਇੱਥੋਂ, ਪੱਤੇ ਨਵੀਂ ਤੇ ਥੋੜਾ ਜਿਹਾ ਪਾਣੀ ਪਾ ਆਉਂਦੇ,
ਬੇਬੇ ਟੈਨਸ਼ਨ ਨਾ ਲਓ, ਜਦ
ਲੰਬਰ ਬਣ ਜਾਂਦੇ ਤੁਹਾਡੇ।
ਜਦੋਂ ਤਿਆਰ ਹੋਇਆ ਨਾ ਉਦੋਂ ਦੇਖਿਆ ਜੀ।
ਤਿਆਰ ਤਾਂ ਹੋ ਹੀ ਜਾਂਦਾ ਸਾਗ ਤੇ।
ਲਓ ਜੀ
ਰੰਗ ਦੋਵੇਂ ਇੱਕੋ ਜਿਹਾ ਹੀ ਆ ਹਨਾ, ਪੂੜਿਆਂ ਦਾ ਵੀ
ਲਾਸਟ ਪੂੜਾ।
ਸਾਡਾ ਬਣ ਗਈ, ਸਾਡੀ ਤਾਂ
ਗੰਢਿਆਂ ਦਾ ਵੀ।
ਹੂੰ ਹੂੰ।
ਸਾਡੀ ਤਾਂ ਬਣੀ ਪਈ ਹੈ। ਅਸੀਂ ਤਾਂ ਜਿੱਤੇ ਪਏ ਆ।
ਹੂੰ ਜਿੱਤੇ ਨਹੀਂ ਪਏ। ਜਦੋਂ ਆ ਸਾਡਾ ਪੂਰਾ ਪੂੜਾ ਰੈਡੀ ਹੋਇਆ ਨਾ ਬੇਬੇ, ਹਲੇ ਹੋਰ
ਦੋਵਾਂ 'ਚ ਸਵਾਦ ਵੇਖਣੇ ਕਿਹੜੀ ਚੀਜ਼ ਆ?
ਸਵਾਦ ਤਾਂ ਸਾਨੂੰ ਪਤਾ ਸਾਡਾ ਹੀ ਹੋਣੀ ਡਿਸ਼ ਜਿਹੜੀ ਅਸੀਂ।
ਉਹਦੇ ਬਾਈ ਜੀ ਉਦੋਂ ਹੀ ਪਤਾ ਲੱਗੂਗਾ।
ਹਾਂਜੀ।
ਸਹੀ ਹੈ ਯਾਰ, ਰਵਾਜ ਦਿੱਤਾ ਹੀ
ਤੂੰ ਕਿਉਂ ਰੋਈ ਜਾਂਦਾ?
ਆਹੋ
ਰਾਤ ਤੁਸੀਂ ਕੀ ਕਰੀਏ।
ਤੈਨੂੰ ਆਖਿਆ ਇੰਨੇ ਗੋਲ ਪੂੜੇ ਨਾ ਪਕਾ, ਹੈਂ, ਕਟਾਵਾਂ ਵਾਲੇ ਪਕਾ ਲੈਂਦਾ।
ਆਹੋ।
ਇਹ ਸਾਡੇ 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 ਚੱਕ ਕੇ ਚੱਲ ਬਸ।
ਓਏ।
ਕਿਉਂ?
ਐ ਟੁੱਟਦੇ ਆ।
ਹਾਂ, ਇਹ ਵੇਖਾਂ ਅੱਗੇ ਤਾਂ।
ਹੂੰ।
ਨਜ਼ਰ ਲਾਤੀ ਆ ਟੁੱਟਿਆ ਨਹੀਂ ਬੇਬੇ,
ਸਾਡੇ ਤਾਂ ਬਣ ਗਈ ਅਸੀਂ।
ਉਹ ਝਾਕੀ ਤਾਂ ਇੱਧਰ ਜਾਂਦੀਆਂ, ਝਾਕੀ ਤਾਂ ਇੱਧਰ ਜਾਂਦੀਆਂ, ਆਪਦੇ
ਨਜ਼ਰ ਹੀ ਮਾਰ ਹੈ।
ਵੇ ਤੂੰ ਮਿਰਚਾਂ ਮਾਰ ਕੇ ਹੁਣੇ ਸੁੱਟ ਦੇ
ਕੰਮਾਂ ਵੇਖ
ਸਾਡਾ ਕੰਮ ਨਿਬੜ ਗਿਆ, ਹੁਣ ਅਸੀਂ ਇੱਧਰ ਹੀ ਚੱਕਣਾ, ਅਸੀਂ ਤਾਂ ਬੰਦ ਕਰਤਾ ਗੈਸ, ਬਣ ਗਿਆ ਸਾਡਾ।
ਉੱਤੇ।
ਉਹ ਕੰਮ ਕਾਹਦਾ ਕੀਤਾ ਜਿਹੜਾ ਰੋ ਰੋ ਕੇ ਕੀਤਾ।
ਕੀਤਾ।
ਇੰਨਾ ਤਾਂ ਕਦੇ ਵੀ ਨਹੀਂ ਹਰਮਨ ਰੋਇਆ ਹੋਣਾ। ਆਏ
ਸੀਡ ਵੀ ਵਗੀ ਜਾਂਦੀ।
ਇਹ ਵੀ ਲੱਗੀ ਜਾਂਦਾ।
ਚਿੱਲੇ ਨਾਲ, ਚਿੱਲੇ ਨਾਲ ਦੂਸਰੇ ਮੱਖਣ।
ਆਪ।
ਰੈਡੀ ਆਪਣਾ? ਲੈ ਬਸ ਠੀਕ ਹੈ। ਆਪਾਂ ਟੇਸਟ ਵੇਖਣਾ ਦੋਵਾਂ ਦਾ, ਠੀਕ ਆ? ਸਹੀ ਸਹੀ ਦੱਸਣਾ ਸਾਰਿਆਂ ਨੇ। ਹਰਮਨ ਰੈ
ਮੈਂ ਜਮਾਂ ਸਹੀ ਦੱਸਣਾ ਹੀ।
ਤੇ ਤੁਸੀਂ ਕੀ ਨਾਲ ਖਵਾਓਗੇ ਇਹਦੇ?
ਕੀ
ਅਸੀਂ ਕੋਕ ਪਿਆ ਦਾਂਗੇ ਜਾਂ ਚਾਹ ਪਿਆ ਦਾਂਗੇ, ਹੋਰ ਕੀ ਪਾਉਣਾ ਨਾਲ?
ਚਟਨੀ।
ਚਟਣੀ ਚੁਟਣੀ ਨੀ ਦੇਣੀ ਨਾਲ ਅਸੀਂ, ਸਾਡੇ ਪਾਸ ਹੈ ਨਹੀਂ ਚਟਣੀ ਚੁਟਣੀ।
ਠੀਕ ਹੈ।
ਆਹੋ,
ਸੁੱਕੇ ਸੁੱਕੀਆਂ ਮਿਰਚਾਂ ਪਾ ਲਿਆ ਜੋ।
ਹੂੰ।
ਉਹ ਤਾਂ ਤੇ ਭੁੱਖ ਲੈ ਜੇ ਇੱਥੇ ਪਈਆਂ ਤਾਂ ਪਈਆਂ ਬਿੰਦ।
ਅਸੀਂ ਤਾਂ ਇੱਕ ਨੰਬਰ ਲੈ ਗਏ ਆ।
ਕਿਹੜਾ ਨੰਬਰ
ਤੁਹਾਡੇ ਨਾਲ ਪਹਿਲਾਂ ਬਣਾਏ ਆ।
ਆਹੋ।
ਲੈ? ਤੁਹਾਡਾ ਸਮਾਨ ਵੀ ਘੱਟ ਹੀ ਸੀ।
ਘੱਟ ਕਿਉਂ?
ਚਲ ਸਮਾਨ ਕੇ
ਤੁਹਾਡੇ ਨਾਲ ਜ਼ਿਆਦੇ ਆ।
ਹੂੰ।
ਕਿੱਥੇ ਆ?
ਤੋੜ ਕੇ ਵੇਖ ਲਓ।
ਗੰਢੇ ਪਾੜ ਪਾੜ ਕੇ ਬਣਾ ਕੇ ਚੱਲ।
ਹਾਂ।
ਸਾਡੀ ਜਿਹੜੇ ਪੂੜੇ ਆ, ਸਾਡੇ ਜਿਹੜੇ ਚਿੱਲੇ ਆ, ਸਰੋਂ ਦੇ ਤੇਲ 'ਚ ਤਿਆਰ ਕੀਤੇ ਜਾਂਦੇ ਆ। ਬੇਬੀ, ਬੁਰੀ ਨਜ਼ਰ ਨਹੀਂ ਲਾਉਣੀ ਬੇਬੇ।
ਹਾਂ, ਨਹੀਂ ਨਹੀਂ।
ਨਜ਼ਰ ਤਾਂ ਵੇਖੀ ਤਾਂ ਜਾਂਦੀਆਂ, ਨਜ਼ਰ ਤਾਂ ਹੀ ਤੇ ਕਿੰਗਰੇ ਜੇ ਬਣਦੇ ਆ।
ਤੇ ਮਿਰਚਾਂ ਮਿਰਚਾਂ ਮਾਰ ਦਿਓ।
ਹੂੰ।
ਮਿਰਚਾਂ ਵੀ ਹੁਣ ਹੈ ਨਹੀਂ।
ਮਿਰਚਾਂ ਤਾਂ
ਲਓ ਜੀ, ਇੱਕ ਗੱਲ ਜ਼ਰੂਰ ਹੈਗੀ ਆ ਕਿ ਅਸੀਂ ਲੇਟ ਥੋੜਾ ਜਿਹਾ ਜ਼ਰੂਰ ਹੋ ਗਏ, ਪਰ ਜਿਹੜਾ ਸਾਡਾ ਸਮਾਨ ਬਣਿਆ ਨਾ, ਕਿਆ ਬਾਤਾਂ। ਬੀਬੀ, ਨਜ਼ਰ ਨਹੀਂ ਲਾਉਣੀ, ਇਹਨਾਂ ਦਾ ਕੰਮ ਹੀ ਸੌਖਾ
ਸਾਡਾ ਨਾ ਨਜ਼ਰ ਨੀ, ਸਾਡਾ ਇਦੋਂ ਸਾਡਾ ਇਦੋਂ ਗਾਡਾ,
ਹਾਂ,
ਹੈ।
ਤੁਹਾਡੇ ਨਾਲ ਜ਼ਿਆਦਾ ਗਾਡਾ।
ਨਹੀਂ ਕਹੀਦਾ ਹੁੰਦਾ।
ਲੈ ਬੇ- ਬੀਬੀ ਕਹਿੰਦੀ ਸਾਡੇ ਤੁਹਾਡੇ ਨਾਲ ਜ਼ਿਆਦਾ ਗੁੱਡ ਬਣੇ ਆ।
ਕਿੱਥੇ ਗੁੱਡ ਬਣਾ ਕਿਹੜਾ
ਬੀਬੀ ਨੂੰ ਸ਼ਟ ਅਪ ਕਰੋ।
ਆ ਇੱਧਰ ਵੇਖੋ ਆਵੇ।
ਛੱਡ ਬੇ।
ਹਾਂ।
ਬੀਬੀ, ਤੂੰ ਵੀ ਸੈਟਅਪ ਕਰ ਦੇ।
ਹੈ ਕਿਵੇਂ ਬੀਬੀ?
ਉਹਦਾ ਕੀ ਜਦ ਬਸ ਕਹਿਤਾ।
ਲਓ ਜੀ, ਆਹ ਚਿੱਲਾ ਚੈੱਕ ਕਰੋ।
ਪਿਆਰਾਂ ਦੇ ਮੈਨੂੰ ਕੋਲ।
ਆਏ ਹਾਏ ਹਾਏ,
ਇਹਨੂੰ ਵਿੱਚੇ ਤਲਿਆ ਜਾਣ ਦਿਓ ਹੁਣ।
ਹਾਂ ਹਾਂ,
ਆਹੋ।
ਤੇਲ ਪਿਆ ਨਾ, ਤੇਲ ਵਿੱਚ ਤਲਿਆ ਜਾਣ ਦਿਓ।
ਪਿਆਰੇ ਤੇਲ ਪਿਆ ਨਾ ਬਾਬਾ ਸਾਰਾ ਪਿਆ ਰਹਿਣ ਦੇ।
ਆਪਾਂ ਉਂਝ ਵੇਖਣ ਨੂੰ ਕਿੰਦਾ ਚੀਜ਼ ਸਵਾਦ ਲੱਗਦੀ, ਕਮੈਂਟ ਕਰਕੇ ਦੱਸਿਓ। ਠੀਕ ਹੈ।
ਚਿੱਲੇ ਸਵਾਦ ਲੱਗ ਰਿਹਾ। ਇਹਨਾਂ ਨੇ ਕੀ ਬਣਾਇਆ? ਗੰਢਿਆਂ ਦਾ ਇਹਦਾ ਵੀ ਕੁਝ ਬਣਾਉਣਾ ਹੈ। ਗੰਢਿਆਂ
ਆ ਗੰਢੇ ਚੀਰ ਕੇ ਕੜਾਈ ਭਰ ਕੇ ਬਹਿ ਕੇ ਗਏ ਤੇ ਕਰਕੇ ਬਸ।
ਮੈਂ ਕੜਾਹੀ ਭਰ ਕੇ ਤੜਕਾ ਹੀ ਚੜਦਾ ਸਬਜ਼ੀ ਚ।
ਆਹ ਗੰਢਿਆਂ ਦਾ ਕੀ ਬਣਾਉਣਾ?
ਤੇ ਕੀ ਗੰਢੇ ਦਾ ਬਣਾ?
ਸਾਰਾ ਕੁਛ ਹੀ
ਆਂਟੀ ਜੀ ਵੇਖ ਲਓ।
ਨਹੀਂ,
ਗੰਡਿਆਂ ਦਾ ਬਣਦਾ ਵਾ।
ਹਾਂ,
ਬਣਦਾ ਹੀ ਸਾਰਾ ਕੁਝ ਗੰਢਿਆਂ ਦਾ।
ਹਾਂ, ਆਹੋ,
ਆਪ ਕਿੰਨੇ ਖਾਂਦਾ ਗੰਡੇ?
ਹਾਂ,
ਲੈ
ਸਾਰੀ ਦਿਹਾੜੀ ਦੋ ਦੋ
ਤੜਕੇ
ਲੈ, ਆ ਕੀ ਆ?
ਗੱਟੂ ਪਕਾਉਣ।
ਗੰਢਿਆਂ ਦਾ ਗੰਢਿਆਂ ਦਾ ਤੜਕਾ ਚੜਦਾ ਚੌਵੀ ਘੰਟੇ।
ਕਚੋਲ ਮਚੋਲ ਜਾ ਮਾਰ ਕੇ ਰੱਖਦਾ ਕਿ ਕਹਿੰਦੇ ਗੰਢਿਆਂ ਦਾ ਬਣਾਇਆ।
ਆਹੋ, ਝੜਕੀਆਂ ਗੰਢੇ ਚੀਰ ਕੇ ਤੇ ਵਾਲ ਕੇ।
ਬੇਬੇ ਆ, ਬੇਬੇ ਫੜੀ ਪੀੜੀ।
ਤੂੰ ਲਵਾ ਦੇ ਭੋਗ
ਇਹ ਹੁੰਦੇ ਚਿੱਲੇ ਵਧੀਆ ਸਰੋਂ ਦੇ ਤੇਲ 'ਚ ਤਿਆਰ ਕੀਤੇ ਹੋਏ ਚਿੱਲੇ। ਲਓ ਵੀ ਸਾਡੇ ਚਿੱਲੇ ਬੀਬੀ ਹੋਣੀ ਟੇਸਟ ਕਰਨ ਲੱਗੇ, ਬੀਬੀ ਤੇ ਮੰਮੀ, ਤੇ ਉਹਨਾਂ ਨੇ ਜਿਹੜੀ ਆ ਸਬਜ਼ੀ ਸੁਬਜੀ ਜੀ ਬਣਾਈ ਆ, ਉਹ ਅਸੀਂ ਟੇਸਟ ਕਰ
ਉਹ ਅਸੀਂ ਟੇਸਟ ਕਰਨ ਲੱਗੇ ਆ।
ਲੱਗੇ ਆ।
ਉਹ ਚੈਕਰ ਸਾਹਿਬ ਆ ਗਏ ਆ, ਰੁਕ ਜਾਓ। ਕੈਂਸਲ ਕੈਂਸਲ। ਖੋਲੋ ਖੋਲੋ ਖੋਲੋ, ਲਿਆਓ, ਫੜਾਓ ਫੜਾਓ, ਖੋਲੋ ਖੋਲੋ, ਲਿਆਓ, ਫੜੋ ਫੜੋ,
ਆ ਜਾ ਆ ਜਾ ਆ ਜਾ।
ਆ।
ਆ, ਲੈ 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 ਲੈ, ਹਾਂ, ਲੈ ਦੇ ਕੇ ਖੋਲ ਕੇ ਲੈ ਗਏ।
ਇੱਧਰ ਫੜਾਓ। ਲੈ ਚੈਕਰ ਸਾਹਿਬ ਆ ਗਏ ਆ। ਨਾ ਨਾ, ਪੂਰੇ ਟਾਈਮ ਤੇ ਆਏ ਆ।
ਡੈਡੀ ਹੁਣ ਇਹ ਗੱਲ ਸੁਣੋ, ਡੈਡੀ ਨੂੰ ਕੋਈ ਪਤਾ ਨਹੀਂ ਕਿਹਨੇ ਕਿਹੜੀ ਚੀਜ਼ ਬਣਾਈ। ਡੈਡੀ ਜੀ ਖਾ ਕੇ ਦੱਸਣ ਕਿਹੜੀ ਚੀਜ਼ ਸਵਾਦ ਹੈ।
ਆਹੋ, ਉਧਰ ਉਧਰ ਰੱਖ ਕੇ ਬਹਿ ਗਏ ਹੋ।
ਡੈਡੀ ਜੀ ਦੱਸਣ ਕਿਹੜੀ ਚੀਜ਼ ਦਾ। ਬੀਬੀ, ਰੱਖ ਦੋ ਥੱਲੇ। ਢਿੱਡ ਭਰ ਗਿਆ ਹੋਣਾ, ਭਰ ਗਿਆ ਢਿੱਡ।
ਬੇਇੱਜ਼ਤੀ ਬੇਇੱਜ਼ਤੀ ਪਰ
ਪੂਰੇ ਟਾਈਮ ਤੇ ਆਏ ਅੰਕਲ ਜੀ।
ਟੀਮ ਨੇ ਬਣਾਏ ਆ ਗੰਢੇ, ਇੱਕ ਟੀਮ ਨੇ ਬਣਾਏ ਚਿੱਲੇ।
ਇੱਕ ਨੇ ਬਣਾਇਆ।
ਹੂੰ।
ਅੱਛਾ।
ਦੱਸੋ, ਖਾ ਕੇ
ਤੇ
ਆ ਮੈਂ ਦੇਨੀ ਤੇ ਡੈਡੀ ਨੂੰ।
ਦੱਸੋ।
ਨਹੀਂ ਨਹੀਂ,
ਹਾਂ, ਇੱਧਰ ਫੜਾਓ।
ਸੋ ਕਿਹੜੀ ਚੀਜ਼ ਜ਼ਿਆਦਾ ਸਵਾਦ ਹੈ, ਦੱਸੋ ਤੁਸੀਂ।
ਨਹੀਂ।
ਸੱਚੋ ਸੱਚੀ ਦੱਸਣਾ, ਕਿਹੜੀ ਚੀਜ਼ ਜ਼ਿਆਦਾ ਸਵਾਦ ਬਣੀ ਹੈ?
ਇਹ ਸਵਾਦ ਆ ਨਾ?
ਐਵੇਂ ਹੀ ਪਹਿਲਾਂ ਹੀ।
ਉਧਰ ਵੇਖੋ, ਚੁੱਪ ਕਰਾਈ ਜਾਂਦੇ। ਨਾ ਨਾ।
ਅਸੀਂ ਪੂੜੇ ਪਕਾਏ ਆ, ਚੱਲੀ।
ਉਹ ਬੇਬੇ ਚੁੱਪ ਕਰ। ਡੈਡੀ ਤੇ ਸੱਚੋ, ਡੈਡੀ ਜੀ ਨਹੀਂ ਝੂਠ ਬੋਲਦੇ।
ਖੜ ਜੋ, ਚਿੱਲਾ ਖਾਦਾ ਵਾ?
ਨਹੀਂ ਅਜੇ।
ਖਾਣਾ ਜੀ।
ਹਾਂ।
ਹੁਣ ਚਿੱਲਾ ਵੀ ਖਾਓ।
ਚਿੱਲਾ ਖਾਓ ਫਿਰ।
ਫਿਰ ਦੋਵਾਂ ਨੇ ਦੱਸੋ ਕਿਹੜੀ ਚੀਜ਼ ਜ਼ਿਆਦਾ ਸਵਾਦ ਬਣੀ ਹੈ।
ਚਿੱਲਾ ਕੱਲਾ ਹੀ।
ਦੋਨੇ ਸਵਾਦ ਆ।
ਨਹੀਂ, ਇੱਕ ਦੱਸੋ,
ਨਹੀਂ, ਕੋਈ ਇੱਕ ਚੀਜ਼,
ਸਾਰੇ ਪਾਸੇ ਰੱਖ।
ਇੱਕ ਦੱਸੋ।
ਕੋਈ ਇੱਕ ਚੀਜ਼ ਦੱਸੋ ਜਿਹੜੀ ਜ਼ਿਆਦਾ ਸਵਾਦ ਆ।
ਆਹ ਸਵਾਦ।
ਓ ਜਿੱਤ ਗਏ, ਜਿੱਤ ਗਏ, ਓ ਜਿੱਤ ਗਏ ਹਰਮਨ।
ਨਹੀਂ ਯਾਰ,
ਉੱਤੇ ਬਹਿ ਚੁੱਪ ਕਰਕੇ ਹੁਣ।
ਮੰਮੀ ਨੇ ਇਸ਼ਾਰਾ ਕੀਤਾ ਇਹ।
ਨਾ ਨਾ, ਕੋਈ ਇਸ਼ਾਰਾ ਨਹੀਂ ਕੀਤਾ।
ਮੈਂ ਵੇਖਿਆ ਕਿ ਪਾਸੇ।
ਆਹੋ।
ਤੈਨੂੰ ਨਹੀਂ ਪਤਾ ਸੋਨੀ।
ਮੰਮੀ ਨੂੰ ਇਸ਼ਾਰਾ ਕੀਤਾ ਕਿ
ਅੰਕਲ ਜੀ ਨੇ ਸਿਰਾ ਕਰਾਤਾ ਇਧਰ ਇਹਦੇ ਵਿਨਰ ਨੇ।
ਅੱਜ ਦੀ ਜਿੱਤ ਤੇ ਅਸੀਂ ਜਿੱਤੇ ਆ,
ਨਾ ਨਾ, ਹਾਰ ਗਏ, ਹਾਰ ਗਏ, ਹਾਰ ਗਏ ਹਰਮਨ।
ਝੂਠ ਮਾਰਦਾ, ਉਹਨਾਂ ਨੇ ਸਾਰੇ ਇਸ਼ਾਰੇ ਕੀਤੇ ਆ।
ਅਸੀਂ ਜਿੱਤੇ। ਪਤਾ ਕਿੱਡੇ ਕਿੱਡੇ ਸਵਾਦ ਪੂੜੇ ਬਣੇ।
ਹੈਲੋ, ਹਾਂਜੀ।
ਹਾਂ ਬਈ।
ਐਵੇਂ ਆਪਦਾ ਮੂੰਹ
ਆਹੋ, ਨਹੀਂ ਵੇਲਾ ਉਹਨਾਂ ਨੇ, ਆਪਾਂ ਕੁਝ ਨਹੀਂ ਕਿਹਾ ਉਹਨਾਂ ਨੂੰ।
ਆਹੋ।
ਮੰਮੀ ਨੇ ਕਿਹਾ ਸੀ ਕਿ ਪੂੜੇ ਆ ਹੋਰ ਖਾਓ ਸਬਜ਼ੀ। ਡੈਡੀ ਨੂੰ ਪਤਾ ਲੱਗ ਗਿਆ ਕਿ ਮੰਮੀ ਨੇ ਬਣਾਈ ਆ।
ਨਾ ਨਾ ਆ ਨਾ।
ਡੈਡ
ਜਦੋਂ ਕੜਾਹੀ ਉਹਨਾਂ ਨੇ ਉਹਦੇ ਵੱਲ ਵੇਖੀ, ਫੇਰ ਹੀ ਪਤਾ ਲੱਗ ਗਿਆ।
ਨਾ ਨਾ।
ਡੈਡੀ ਨੂੰ ਰੋਟੀ ਦਾ ਪੈ ਗਿਆ ਨਾ, ਸ਼ਾਮ ਦੀ ਰੋਟੀ ਦਾ, ਮੈਨੂੰ ਪਤਾ ਹੈ ਸਾਰਾ।
ਰੋਟੀ ਨਹੀਂ ਮਿਲਦੀ।
ਅੰਕਲ ਜੀ ਬਹੁਤ ਵਧੀਆ।
ਗੱਲਾਂ ਬਣਾਈ ਜਾ।
ਆਹੋ,
ਅੰਕਲ ਜੀ
ਬਹੁਤ ਵਧੀਆ।
ਡੈਡੀ ਨੇ ਹੈ
ਆਹ ਵੀ ਅਜੇ ਵੀ ਕਹੀ ਜਾਂਦੇ ਬਹੁਤ ਵਧੀਆ।
ਪਤਾ ਮੰਮੀ ਨੇ ਇਸ਼ਾਰਾ ਕਰਤਾ, ਮੰਮੀ ਕਹਿੰਦੀ ਆਪਣਾ ਹੀ ਹੈ।
ਨਾ।
ਮੈਂ ਤਾਂ ਵੇਖਿਆ ਵੀ ਨਹੀਂਗਾ ਉਧਰ, ਐਵੇਂ ਗੱਲਾਂ ਬਣਾ ਲਈਆਂ ਨੇ ਵੀ
ਆ, ਆ।
ਆ ਦੇ ਪਲੇਟ ਫੜਾਓ ਯਾਰ।
ਮੰਮੀ ਇਸ਼ਾਰਾ ਕੀਤਾ।
ਹੁਣ ਜਿੱਤੇ ਨੂੰ ਕੀ ਦੇਣਾ?
ਉੱਡ।
ਬਸ ਅਸੀਂ ਜਿੱਤ ਗਏ,
ਕੀ ਬਾਬਾ ਜੀ ਦੇ ਡੁੱਲੂ
ਹਾਂ, ਆਪਾਂ ਜਿੱਤੇ।
ਆਪਾਂ ਜਿੱਤੇ। ਜਾਓ ਫਿਰ ਜਿਹੜਾ
ਐਵੇਂ ਟੁੱਲੂ ਟੱਲੂ ਕੋਈ ਨੀ, ਕੋਈ ਕਰੋ ਸਾਡੇ ਨਾਲ
ਕੀ ਦੇਣਾ ਇਹ ਬੇਬੇ?
ਆ
ਵਾਅਦਾ ਵੀ ਕੀ ਨਾਲ।
ਆ ਦੇਵਾਂਗੇ।
ਐਵੇਂ ਹੀ? ਦੱਸੋ ਕੀ ਦੇਣਾ ਸਾ?
ਦਈਏ ਤੁਹਾਨੂੰ ਮੈਡਲ ਲਿਆ ਕੇ, ਗੋਲਡ ਮੈਡਲ। ਬੜਾ ਓਲੰਪਿਕ ਗੇਮਾਂ 'ਚ ਜਿੱਤੇ ਤੁਸੀਂ।
ਆਹੋ।
ਹਾਂ,
ਹੋਰ ਪਹਿਲਾਂ ਤਾਂ ਕਹਿੰਦੇ ਸੀ ਵੀ ਜਿਹੜਾ ਵਿਨਰ ਰਿਹਾ ਉਹਨੂੰ ਕੋਈ ਦਵਾਂਗੇ ਪ੍ਰਾਈਜ਼।
ਆ
ਕਿਸੇ ਕਿਸੇ ਨੇ ਨਹੀਂ ਕਿਹਾ।
ਤੇ ਮੈਨੂੰ ਦੱਸਿਆ ਨੀ, ਮੈਂ ਹੁਣੀ ਮੰਗ ਲੈਂਦੀ।
ਹਾਂ
ਆਹੋ।
ਆਈ ਪਤਾ ਕਦੋਂ ਦਾ ਰੱਖਣਾ ਮੰਮਾ ਆਪਾਂ?
ਹਾਂ।
ਜਦੋਂ ਆਪਾਂ ਜਿੱਤੇ, ਜਦੋਂ ਮੈਂ ਤੇ ਬੇਬੇ ਜਿੱਤੇ।
ਅੱਛਾ। ਹਾਂ, ਆਰ ਵਾਰੀ ਰੋਂਦ ਹੀ ਪੀਂਦੇ ਰਹਿੰਦੇ ਤੁਸੀਂ।
ਓਕੇ ਜੀ, ਬਾਏ। ਤੁਸੀਂ ਦੱਸਣਾ ਸੱਚੋ ਸੱਚ, ਡੈ- ਡੈਡੀ ਜੀ ਧੋਖਾ ਕਰਕੇ ਜਿੱਤੇ ਅਸੀਂ।
ਹਾਂ।
ਅੰਕਲ ਜੀ ਤਾਂ ਅਜੇ ਵੀ ਲੱਗੇ ਪਏ ਖਾਣ।
ਉਹ ਸਾਨੂੰ ਵੇੜ ਵੀ ਨਹੀਂ ਕਰਤੀ ਕੌਲੀ।
ਆਹੋ।
ਕੌਲੀ ਭਰੀ ਸੀ ਤੇ ਖਾਣੀ ਸੀ ਉਹ ਤਾਂ।
ਮੈਂ ਵੀ ਖਾ ਕੇ ਵੇਖਾਂ।
ਓਕੇ ਜੀ, ਬਾਏ ਬਾਏ।